Nutrition ਕਿੰਨਾ ਕੁ ਜਿਹੜਾ ਯੋਗਦਾਨ ਨਿਭਾਉਂਦਾ? ਕੀ ਹੈ ਚੀਜ਼ Nutrition ਜਿਹੜੀ ਆਪਾਂ ਸ਼ਬਦ ਸੁਣਦੇ ਹਾਂ?
Nutrition ਤੁਹਾਡੀ ਬੈਲੈਂਸ ਡਾਈਟ ਆ। ਤੁਸੀਂ ਹਰ ਤਰ੍ਹਾਂ ਦਾ ਖਾਣਾ ਖਾਂਦੇ ਆ, ਹੈਲਥੀ ਆਬਵੀਅਸਲੀ, ਉਹ ਚੀਜ਼ਾਂ ਤੁਹਾਡੀ ਬਾਡੀ ਨੂੰ ਫਿਊਲ ਦਿੰਦੀਆਂ, ਪਰ ਪੈਕੇਜ ਫੂਡ ਤੋਂ ਹੀ ਆਪਾਂ ਦੂਰ ਰਹਿਣਾ ਗਾ। ਤੇ ਜੇ ਆਪਾਂ ਇਹਨਾਂ ਨੂੰ ਕੰਜ਼ਿਊਮ ਕਰਦੇ ਰਹੇ ਤਾਂ obviously at the end of the day ਤੁਹਾਡੇ ਅੰਦਰ ਤੁਹਾਨੂੰ ਦਵਾਈਆਂ ਦੀ ਲੋੜ ਪਊ, ਤੇ ਦਵਾਈਆਂ ਨਾਲ, ਸਪਲੀਮੈਂਟਸ ਨਾਲ ਤੁਹਾਨੂੰ ਉਹ ਫਿਊਲ ਕਦੇ ਨਹੀਂ ਮਿਲਣਾ। ਉਹ ਮੁਕਾਬਲਾ ਨੈਚੁਰਲ ਖੁਰਾਕ ਦਾ ਨਹੀਂ ਕਰ ਸਕਦੀਆਂ। ਜਿਵੇਂ ਮੈਕਡੋਨਲਡਸ ਆ, ਉਹ ਆਪਦੇ ਟੇਸਟ ਲਈ ਜਾਣਿਆ ਜਾਂਦਾ ਗਾ। ਪਰਪਸਲੀ ਉਹੋ ਜਿਹੀਆਂ ਚੀਜ਼ਾਂ ਪਾਉਂਦੇ ਆ, ਉਹੋ ਜਿਹੇ ਸੋਲਟਸ ਪਾਉਂਦੇ ਆ ਵੀ ਤੁਸੀਂ ਐਡਿਕਟਡ ਹੋ ਜਾਓ। ਇਹਦੇ ਪਿੱਛੇ ਬਹੁਤ ਸਾਇੰਟੀਫਿਕ ਰਿਸਰਚ ਵੀ ਹੋਈ ਆ, ਕਿਉਂਕਿ ਉਹਨਾਂ ਨੇ ਆਪਦਾ ਭਾਰ ਵਧਾਉਣਾ, ਤੇ ਇੱਕ ਵਾਰੀ ਜਿਹਦੇ ਮੂੰਹ ਤੇ ਜਿਵੇਂ ਫਰਾਈਆਂ, ਬਰਗਰ ਉਹ ਉਹਨਾਂ ਦੀਆਂ ਲੱਗ ਜਾਣ ਤਾਂ ਉਹ ਛੱਡਣੀਆਂ ਔਖੀਆਂ ਹੋ ਜਾਂਦੀਆਂ। 2022 ਤੋਂ ਬਾਅਦ ਚ ਖਾਸ ਕਰਕੇ ਮੇਲ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਡਿਪਰੈਸ਼ਨ, ਡਿਮੈਂਸ਼ੀਆ, ਹਾਰਟ ਡਿਜ਼ੀਜ਼ ਸਭ ਤੋਂ ਵੱਡਾ ਕਾਰਨ ਸੀ ਡੈਥਸ ਦਾ। ਇਹਦੀ ਜ਼ਿਆਦਾਤਰ ਜਿਵੇਂ ਮੁੱਢ ਇਹਨਾਂ ਦਾ ਸਟ੍ਰੈਸ ਤੇ ਲੈਕ ਆਫ Nutrition. ਇੱਕ ਬੁੱਕ ਆ ਲੋਸਟ ਕਨੈਕਸ਼ਨਸ ਦੇ ਵਿੱਚ ਇਹੀ ਕਿਹਾ ਵੀ ਅਸੀਂ ਐਜ਼ ਇਨਸਾਨ ਬਹੁਤ ਇਵੋਲਵ ਕਰ ਗਏ ਹਾਂ, ਬਹੁਤ ਬਦਲ ਗਏ ਆ ਇੰਨੇ ਸਾਲਾਂ 'ਚ, ਪਰ ਜਿਵੇਂ ਅੱਜ ਸਾਨੂੰ ਡਾਕਟਰਸ ਤੇ ਸਾਈਕੈਟ੍ਰਿਸਟ ਜੀਣ ਨੂੰ ਕਹਿੰਦੇ ਆ, ਉਹ ਉਹੀ ਤਰੀਕਾ ਜਿਹੜਾ ਲੱਖਾਂ ਸਾਲ ਪਹਿਲਾਂ ਹੁੰਦਾ ਸੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਇੱਕ ਪੋਡਕਾਸਟ ਦੀ ਸੀਰੀਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੈ। ਪੰਜਾਬ ਟੀਵੀ ਦੇ ਉੱਪਰ ਵੱਖ-ਵੱਖ ਜਿਹੜੇ ਵਿਸ਼ਿਆਂ ਦੇ ਨਾਲ ਸੰਬੰਧਿਤ ਜਿਹੜੀਆਂ ਪ੍ਰੋਗਰਾਮਾਂ ਦੀਆਂ ਲੜੀਆਂ ਤੁਸੀਂ ਦੇਖਦੇ ਹੋਣੇ ਆ, ਪਸੰਦ ਕਰਦੇ ਆ, ਬਹੁਤ ਧੰਨਵਾਦ। ਅੱਜ ਦੀ ਜਿਹੜੀ ਇਹ ਲੜੀ ਆ, ਉਹਨੂੰ ਅਸੀਂ ਸ਼ੁਰੂਆਤੀ ਤੌਰ ਤੇ ਇਹ ਕਹਾਂਗੇ ਕਿ ਸਾਡੇ ਸਰੀਰ ਨਾਲ ਸੰਬੰਧਿਤ ਹੈ, ਚਾਹੇ ਉਹ ਫਿਜ਼ੀਕਲ ਹੈਲਥ ਹੋਵੇ, ਚਾਹੇ ਮੈਂਟਲ ਹੈਲਥ ਹੋਵੇ, ਉਹਨਾਂ ਦੋਨਾਂ ਦਾ ਜਿਹੜਾ ਫਿਊਲ ਹੈ ਉਹ Nutrition ਹੈ। Nutrition ਨੂੰ ਜਦੋਂ ਆਪਾਂ ਦੇਖਦੇ ਹਾਂ ਕਿ ਵੀ ਕਿਵੇਂ ਉਸ ਚੀਜ਼ ਦੀ ਦੇਖਭਾਲ ਕਰਕੇ ਤੇ ਅਸੀਂ ਆਪਦੇ ਆਪ 'ਤੇ ਅਪਲਾਈ ਕਰਦੇ ਹਾਂ, ਤੇ ਉਹ ਸਾਰੀਆਂ ਚੀਜ਼ਾਂ ਦਾ ਤਾਣਾ ਬਾਣਾ ਕਿਵੇਂ ਅੱਗੇ ਦੀ ਅੱਗੇ ਜਾ ਕੇ ਸਾਡੇ ਜਿਹੜੇ ਫਿਊਚਰ ਜੀਵਨ ਨੂੰ ਪ੍ਰਭਾਵਿਤ ਕਰਦਾ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਾਂਦੇ। ਤੇ ਬੱਚਿਆਂ ਤੋਂ ਸਟਾਰਟ ਕਰਦੇ ਹਾਂ। ਬੱਚਿਆਂ ਦੇ ਵਿੱਚ ਸਾਡੇ ਕੋਲ ਐਕਸਪਰਟ ਪਰਸਨਲ ਟ੍ਰੇਨਰ ਦੇ ਤੌਰ ਤੇ ਸਾਡੇ ਨਾਲ ਜਿਹੜੇ ਜੁੜਿਆ ਕਰਨਗੇ ਤੇ ਸਾਰੀਆਂ ਚੀਜ਼ਾਂ ਬਾਰੇ ਖੋਲ੍ਹ ਕੇ ਦੱਸਿਆ ਕਰਨਗੇ। ਅੱਜ ਇੰਟਰੋ ਦੇ ਤੌਰ ਤੇ ਆਪਾਂ ਤਿੰਨ ਐਲੀਮੈਂਟਸ ਜਿਹੜੇ ਹੈਗੇ ਆ ਉਹਨਾਂ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਸੁਪ੍ਰੀਤ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਵਾਗਤ ਹੈ ਸੁਪ੍ਰੀਤ। ਬਹੁਤ ਵਧੀਆ ਲੱਗਾ ਜਦੋਂ ਤੁਸੀਂ ਬੜਾ ਉੱਦਮ ਕੀਤਾ, ਬੜਾ ਸੋਹਣਾ ਉਪਰਾਲਾ ਕੀਤਾ ਕਿ ਇੱਕ ਪਰਸਨਲ ਟ੍ਰੇਨਿੰਗ ਦੇ ਵਿੱਚ ਜਿਹੜਾ ਸਰਟੀਫਿਕੇਟ ਲੈ ਕੇ ਤੇ ਤੁਸੀਂ ਇੱਕ ਦੱਸਣ ਜੋਗੇ ਹੁੰਦੇ ਆ, ਇੱਕ ਫਿਜ਼ੀਕਲ ਮੂਵਮੈਂਟਸ ਜਿਹੜੀਆਂ ਹੁੰਦੀਆਂ, ਇੱਕ ਜਿਮ ਦੇ ਵਿੱਚ ਤੁਸੀਂ ਫਿਟ ਬੇਸ 'ਚ ਕੰਮ ਕਰ ਰਹੇ ਹੋ।
ਹਾਂਜੀ, ਧੰਨਵਾਦ।
ਤੇ ਅੱਜ ਟੀਵੀ ਤੇ ਆ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਕਿਵੇਂ ਇੱਕ ਐਕਸਾਈਟਮੈਂਟ ਹੈ ਕਿ ਦੱਸਾਂਗੇ ਜਿਹੜੀਆਂ ਚੀਜ਼ਾਂ ਸਾਨੂੰ ਆਪਾਂ ਪੜ੍ਹੀਆਂ ਤੇ ਕਿਵੇਂ ਹੈਲਪਫੁਲ ਹੋਣਗੀਆਂ?
ਹਾਂਜੀ, ਐਕਸਾਈਟਮੈਂਟ ਬਹੁਤ ਆ ਤੇ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਆ ਤੇ ਅਵੇਅਰਨੈਸ ਵੱਧ ਚਾਹੀਦੀ ਹੈ ਇਹਨਾਂ ਦੀ, ਖਾਸ ਕਰਕੇ ਬੱਚਿਆਂ ਦੇ ਵਿੱਚ ਜਾਂ ਪੇਰੈਂਟਸ ਦੇ ਵਿੱਚ ਵੀ, ਤਾਂ ਕਿ ਉਹ ਆਪਦੇ ਬੱਚਿਆਂ ਨੂੰ ਸਿਖਾਉਣ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
Welcome, welcome. ਇੱਕ ਰਿਕੁਐਸਟ ਹੁੰਦੀ ਜਦੋਂ ਆਪਾਂ ਦੇਖਦੇ ਨਾ ਬੱਚੇ ਕੁਛ ਵਧੀਆ ਜਿਹੜਾ ਇੱਕ ਮੁਕਾਮ ਹਾਸਲ ਕਰੀ ਬੈਠੇ ਆ, ਤੇ ਉਹਨਾਂ ਦੇ ਨਾਲ ਅਸੀਂ ਹੋਰ ਇਨਕਰੇਜ ਕਰਨ ਦੇ ਲਈ ਸਾਡਾ ਜਿਹੜਾ ਉਪਰਾਲਾ ਤੇ ਰਿਕੁਐਸਟ ਐਕਸੈਪਟ ਕੀਤੀ ਆ ਸੁਪ੍ਰੀਤ ਨੇ। ਸੁਪ੍ਰੀਤ, ਤਿੰਨ ਐਲੀਮੈਂਟਸ ਦੀ ਗੱਲ ਕੀਤੀ ਸੀ ਜਿਹਦੇ 'ਚ ਆਪਾਂ ਦੇਖਦੇ ਹਾਂ ਕਿ ਇੱਕ ਆਪਣਾ ਪਹਿਲਾਂ ਮਾਈਂਡ ਸੈਟ ਆ, ਮਾਈਂਡ ਸੈੱਟ ਦੇ ਨਾਲ ਹੀ ਆਪਾਂ ਕਹਿ ਦਿੰਦੇ ਸਿਹਤ, ਸਿਹਤ ਜਿਹੜੀ ਫਿਜ਼ੀਕਲ ਮੂਵਮੈਂਟਸ ਆ, nutrition ਉਹਨਾਂ ਦੇ ਲਈ ਫਿਊਲ ਆ।
ਹਾਂਜੀ।
ਇਹ ਤਿੰਨ ਐਲੀਮੈਂਟਸ ਜਿਹੜੇ ਹੈਗੇ ਆ, ਫਾਊਂਡੇਸ਼ਨਸ ਜਿਹੜੀਆਂ ਹੈਗੀਆਂ ਹੈਲਥੀ ਲਾਈਫ ਦੀਆਂ, ਇਹਨਾਂ ਬਾਰੇ ਥੋੜਾ ਦੱਸੋ ਡਿਟੇਲ ਦੇ ਵਿੱਚ।
ਜਿਹੜੀ ਤੁਹਾਡੀ nutrition ਆ, ਤੁਹਾਡੀ ਮੂਵਮੈਂਟ ਆ ਤੇ ਤੁਹਾਡਾ ਮਾਈਂਡਸੈਟ, ਤਿੰਨੇ ਫਾਊਂਡੇਸ਼ਨਸ ਆ, ਫੰਡਾਮੈਂਟਲਸ ਆ ਇੱਕ ਵਧੀਆ ਖੁਸ਼ ਜ਼ਿੰਦਗੀ ਗੁਜ਼ਾਰਨ ਲਈ। ਤੇ ਇਹਨਾਂ ਦੇ ਨਾਲ ਨਾਲ ਇੱਕ ਚੌਥਾ ਐਲੀਮੈਂਟ ਵੀ ਆਉਂਦਾ ਜਿਹੜਾ ਹੈਗਾ ਵੈਲਥ ਦਾ, ਉਹ ਵੀ ਜ਼ਰੂਰੀ ਆ। ਪਰ ਜੇਕਰ ਸਾਡੇ ਕੋਲੇ ਫਿਜ਼ੀਕਲ ਹੈਲਥ, ਮੈਂਟਲ ਹੈਲਥ ਤੇ nutrition ਪੂਰਾ ਗਾ, ਸਹੀ ਤਰ੍ਹਾਂ ਗਾ ਆਪਣੀ ਜ਼ਿੰਦਗੀ 'ਚ, ਤਾਂ ਉਹ ਤੁਹਾਨੂੰ ਟੂਲਸ ਦਊਗਾ, ਤੁਹਾਨੂੰ ਉਹ ਇਕਵਿਪ ਕਰੂਗਾ, ਐਨਰਜੀ ਦਊਗਾ ਤਾਂ ਕਿ ਤੁਸੀਂ ਬਾਹਰ ਜਾ ਕੇ ਉਹ ਵੈਲਥ ਕਮਾ ਸਕੋ। ਜੇਕਰ ਗੱਲ ਆਉਂਦੀ ਆ ਵੀ ਵੈਲਥ ਦੀ, ਤਾਂ ਚਾਹੇ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਨਹੀਂ, ਤਾਂ ਆਪਾਂ ਇੰਨੇ ਵੈਲਥ ਤੋਂ, ਇੰਨੇ ਪੈਸੇ ਤੋਂ ਫਿਰ ਕਰਾਉਣਾ ਵੀ ਕੀ ਆ, ਹਨਾ? ਸਿਹਤ ਤੋਂ ਬਿਨਾਂ ਉਹਦਾ ਕੋਈ ਫਾਇਦਾ ਨਹੀਂ।
ਆਪਾਂ ਜਿਵੇਂ ਕਹਿੰਦੇ ਵੀ ਕਮਾਉਣੀ ਤਾਂ ਆਪਾਂ ਪਹਿਲਾਂ ਸਿਹਤ ਆ, ਸਿਹਤ ਨੇ ਹੀ ਅੱਗੇ ਬਹੁਤ ਕੁਝ ਕਮਾਉਣਾ। ਜੇ ਤੁਹਾਡੇ ਕੋਲੇ ਸਿਹਤਮੰਦ ਸਰੀਰ ਆ ਤਾਂ ਸਰੀਰ ਦੇ ਵਿੱਚ ਸਿਹਤਮੰਦ ਦਿਮਾਗ ਹੁੰਦਾ। ਸੁਪ੍ਰੀਤ, ਇੱਕ ਚੀਜ਼ ਮੈਂ ਬੜੀ ਵੇਖੀ ਸਰਕਲ ਦੇ ਵਿੱਚ, ਜੇ ਆਪਾਂ ਬਣਾਈਏ ਇਹਨੂੰ ਤਾਂ ਜਿਵੇਂ ਆਪਾਂ ਕਹਿੰਦੇ ਇੱਕ ਸਿਹਤਮੰਦ ਸਰੀਰ ਆ ਤੇ ਦਿਮਾਗ ਵਧੀਆ ਫਿੱਟ ਹੈ, ਤੇ ਉਹ ਤੁਹਾਡੇ ਫਿੱਟ ਦਿਮਾਗ ਜਿਹੜਾ ਤੰਦਰੁਸਤ ਦਿਮਾਗ ਆ, ਉਹ ਤੁਹਾਡੇ ਰਿਸ਼ਤਿਆਂ ਤੇ ਵੀ ਵਧੀਆ ਇਫੈਕਟ ਪਾਊਗਾ, ਸੰਭਾਲੂਗਾ ਤੇ ਕੰਮ ਕਾਰ ਨੂੰ ਸੰਭਾਲੂਗਾ। ਜੇ ਦਿਮਾਗ ਤੇ ਕੋਈ ਇਦਾਂ ਦੀ ਸਟ੍ਰੈਸ ਹੈਗੀ ਤੇ ਕੰਮ ਕਾਰ ਵੀ ਖਰਾਬ ਆ ਤੇ ਰਿਸ਼ਤੇ ਵੀ ਖਰਾਬ ਆ। ਤੇ ਉਲਟ ਜੇ ਆਪਾਂ ਲੈ ਕੇ ਚੱਲੀਏ, ਜੇ ਕੁਝ ਰਿਸ਼ਤੇ ਖਰਾਬ ਆ ਜਾਂ ਕੰਮ ਕਾਰ ਤੇ ਸੈੱਟ ਨਹੀਂ ਬੈਠ ਰਿਹਾ, ਜਿਵੇਂ ਤੁਸੀਂ ਵੈਲਥ ਦੱਸੀ ਆ, ਤੇ ਦਿਮਾਗ ਖਰਾਬ ਹੁੰਦਾ ਪਹਿਲਾਂ ਤੇ ਫਿਰ ਸਿਹਤ ਖਰਾਬ ਹੋ ਜਾਂਦੀ ਆ ਸਟ੍ਰੈਸ ਦੇ ਨਾਲ ਆਪਾਂ ਕਹਿ ਦਿੰਦੇ ਆ। ਸੋ ਇਹਦੇ ਚ ਜਿਹੜਾ ਪਹਿਲਾਂ ਆਪਾਂ ਪਾਰਟ ਵੇਖਿਆ ਐਲੀਮੈਂਟਸ ਦੇ ਵਿੱਚ, nutrition ਕਿੰਨਾ ਕੁ ਜਿਹੜਾ ਯੋਗਦਾਨ ਪਾਉਂਦਾ? ਕੀ ਹੈ ਚੀਜ਼ nutrition ਜਿਹੜੀ ਆਪਾਂ ਸ਼ਬਦ ਸੁਣਦੇ ਹਾਂ?
Nutrition ਤੁਹਾਡੀ ਬੈਲੈਂਸ ਡਾਈਟ ਆ। ਤੁਸੀਂ ਹਰ ਤਰ੍ਹਾਂ ਦਾ ਖਾਣਾ ਖਾਂਦੇ ਆ, ਹੈਲਥੀ ਆਬਵੀਅਸਲੀ, ਤੇ ਉਹ ਚੀਜ਼ਾਂ ਤੁਹਾਨੂੰ ਫਿਊਲ ਦਿੰਦੀਆਂ ਗਾ, ਤੁਹਾਡੀ ਬਾਡੀ ਨੂੰ ਉਹ ਫਿਊਲ ਦਿੰਦੀਆਂ ਗਾ।
ਬੈਲੈਂਸ ਡਾਈਟ ਸੁਪ੍ਰੀਤ, ਜਦੋਂ ਆਪਾਂ ਕਹਿੰਦੇ ਨੇ ਵੀ ਵੈਸੇ ਆਪਾਂ ਇੱਕ ਬੰਦਾ ਕਹਿੰਦਾ ਮੈਂ ਤੜਕੇ ਰੋਟੀ ਖਾਧੀ ਆ ਜਾਂ ਕੋਈ ਹੋਰ ਖਾਣਾ ਖਾਧਾ ਆਪਦੇ ਅਕੋਰਡਿੰਗਲੀ ਜਿਹੜਾ ਉਹਨਾਂ ਦਾ ਡੇਲੀ ਬੇਸਡ ਹੁੰਦਾ, ਕੀ ਫਰਕ ਹੁੰਦਾ ਉਹ ਜਿਹੜਾ ਨਾਰਮਲ ਖਾਧਾ ਤੇ ਬੈਲੈਂਸ ਡਾਈਟ ਜਿਹੜੀ ਆਪਾਂ ਇਹਨੂੰ ਥੋੜਾ ਜਿਹਾ ਦੱਸੀਏ ਖੋਲ ਕੇ, ਬੱਚਿਆਂ ਤੋਂ ਸਟਾਰਟ ਹੋਣੀ ਹੈ ਇਹ।
ਹਾਂਜੀ, ਓਵਰਆਲ ਬੈਲੈਂਸ ਡਾਈਟ ਦਾ ਮਤਲਬ ਆ ਵਧੀਆ ਕਾਰਬਸ ਖਾਧੇ, ਪ੍ਰੋਟੀਨ ਤੇ ਗੁੱਡ ਫੈਟਸ। ਜੇ ਆਪਾਂ ਥੋੜਾ ਜਿਹਾ ਡੀਟੇਲ ਚ ਵੇਖੀਏ ਤਾਂ ਆਪਣੇ ਕਾਰਬਸ ਦੇ ਵਿੱਚ ਆ ਜਾਂਦਾ ਗਾ ਤੁਹਾਡੀ ਕਣਕ ਹੋ ਗਈ, ਮਿਲਟਸ ਹੋ ਗਏ, ਜੌਂ, ਬਾਜਰਾ, ਰਾਗੀ ਵਰਗੇ, ਜਾਂ ਕਿਨੂਆ ਹੋ ਗਿਆ। ਸਟਾਰਚੀ ਚੀਜ਼ਾਂ ਤੋਂ ਦੂਰ ਰਹਿਣਾ। ਤੇ ਜਿਹੜਾ ਪ੍ਰੋਟੀਨ ਦੀ ਗੱਲ ਹੁੰਦੀ ਆ, ਉਹ ਚਾਹੇ ਪਨੀਰ ਹੋ ਗਿਆ, ਟੋਫੂ ਹੋ ਗਿਆ, ਚਿਕਨ ਹੋ ਗਿਆ, ਫਿਸ਼ ਹੋ ਗਈ, ਉਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ। ਗੁੱਡ ਫੈਟਸ ਦੇ ਅੰਦਰ ਤੁਹਾਡੇ ਆ ਜਾਂਦੇ ਆ ਦੁੱਧ ਆ ਗਿਆ, ਘਿਓ ਆ ਗਿਆ ਤੇ ਦਹੀਂ ਆ ਗਿਆ ਜਿਵੇਂ, ਹਨਾ, ਆਬਵੀਅਸਲੀ ਘੱਟ ਕੁਆਂਟੀਟੀ ਵਿੱਚ, ਤੇ ਪਰ ਉਹਦੇ ਨਾਲ ਨਾਲ ਫਰੂਟਸ ਤੇ ਵੈਜੀਟੇਬਲਸ ਵੀ ਬਹੁਤ ਜ਼ਰੂਰੀ ਆ। ਤੇ ਨਾਲ ਆਪਦਾ ਪਾਣੀ ਦਾ ਇਨਟੇਕ 2 ਤੋਂ 4 ਲੀਟਰ, ਇਹ ਤੁਹਾਡੀ ਬਾਡੀ ਤੇ ਉੱਤੇ ਡਿਪੈਂਡੈਂਟ ਹੋਊ ਕਿੰਨਾ ਕੁ। ਇਹ ਚੀਜ਼ਾਂ ਤੇ ਪ੍ਰੋਸੈਸ ਚੀਜ਼ਾਂ, ਪੈਕੇਜ ਚੀਜ਼ਾਂ ਤੋਂ ਦੂਰ ਰਹਿਣਾ। ਤੇ ਜੇ ਆਪਾਂ ਇਹ ਖਾਂਦੇ ਆ, ਖੁਰਾਕ ਵਧੀਆ ਖਾਂਦੇ ਆ, ਤਾਂ ਤੁਹਾਡੀ ਬਾਡੀ ਨਿਊਰੋ ਟਰਾਂਸਮਿਟਰਸ ਰਿਲੀਜ਼ ਕਰਦੀ ਹੈ, ਡੋਪਾਮੀਨ ਤੇ ਸੈਰੋਟੋਨਿਨ ਵਰਗੇ। ਉਹਦੇ ਨਾਲ ਤੁਹਾਡੀ ਨੀਂਦ ਰੈਗੂਲੇਟ ਹੁੰਦੀ ਹੈ, ਤੁਹਾਡਾ ਮੂਡ ਰੈਗੂਲੇਟ ਹੁੰਦਾ, ਜਿਹਦੇ ਕਰਕੇ ਤੁਸੀਂ ਐਂਗਜ਼ਾਇਟੀ ਤੇ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਤੋਂ ਵੀ ਬਹੁਤ ਦੂਰ ਰਹਿੰਦੇ ਆ।
ਹੂੰ ਹੂੰ ਹੂੰ, ਬਿਲਕੁਲ। ਇੱਕ ਥੋੜ੍ਹਾ ਜਿਹਾ ਹੋਰ ਕੁਐਸਚਨ ਇੱਥੇ ਆਪਾਂ ਅਗਲੇ ਸਟੈਪ ਵੱਲ ਜਾਣ ਤੋਂ ਪਹਿਲਾਂ ਵੇਖੀਏ ਕਿ ਜਦੋਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਕੁਛ ਨਾ ਕੁਛ ਖਾਧਾ, ਉਹਦੇ 'ਚ ਕਿਵੇਂ ਆਪਾਂ ਦੇਖ ਸਕਦੇ ਹਾਂ ਕਿ ਵੀ ਜਿਵੇਂ ਕਾਰਬੋਹਾਈਡਰੇਟਸ ਆਪਾਂ, ਮੈਂ ਜਿੰਨਾ ਕੁ ਮੈਂ ਸਮਝਦਾ ਵੀ ਉਹ ਆਪਣੀ ਬਾਡੀ ਵਾਸਤੇ, ਹੈਲਥ ਜਿਹੜੀ ਆਪਾਂ ਕਹਿ ਦਿੰਦੇ ਹਾਂ, ਉਹਦੇ ਲਈ ਜ਼ਰੂਰੀ ਆ। ਪ੍ਰੋਟੀਨਸ ਜਿਹੜੇ ਜ਼ਿਆਦਾ ਦਿਮਾਗ ਲਈ ਜਿਹੜੇ ਵਰਕ ਕਰਦੇ ਆ। ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਖਾਧਾ, ਉਹ ਜਿਹੜੀ ਚੀਜ਼ ਆ ਡੈੱਡ ਫੂਡ ਤੇ ਜਿਹੜੇ ਇੱਕ ਲਾਈਵ ਫੂਡ ਦੇ ਵਿੱਚ ਡਿਫਰੈਂਸ ਕ੍ਰੀਏਟ ਕਰੀਏ, ਜਿਵੇਂ ਆਪਾਂ ਸੈਲਡ ਵਗੈਰਾ ਤੇ ਜਾਂ ਭੁਜੀਆ, ਆਪਾਂ ਮੈਂ ਸਿੱਧੀ ਦੋਨੇ ਕੰਪੈਰੀਜ਼ਨ ਪੁੱਠਾ ਹੀ ਕਰਤਾ ਸਾਰਾ ਵੀ ਇਧਰੋਂ ਇਹ ਤੇ ਇਧਰੋਂ ਇਹ।
ਹਾਂਜੀ, ਪਰ ਇਹੀ ਚੀਜ਼ਾਂ ਜਿਵੇਂ ਭੁਜੀਆ ਵਰਗੀਆਂ ਚੀਜ਼ਾਂ ਆ ਗਈਆਂ, ਥੋੜ੍ਹੇ ਬਹੁਤ ਨਿਊਟ੍ਰੀਐਂਟਸ ਹੋਣਗੇ, ਪਰ ਪੈਕੇਜ ਫੂਡ ਤੋਂ ਹੀ ਆਪਾਂ ਦੂਰ ਰਹਿਣਾ ਗਾ। ਤੇ ਜੇ ਆਪਾਂ ਇਹਨਾਂ ਨੂੰ ਕੰਜ਼ਿਊਮ ਕਰਦੇ ਰਹੇ ਤਾਂ obviously at the end of the day ਤੁਹਾਡੇ ਅੰਦਰ ਤੁਹਾਨੂੰ ਦਵਾਈਆਂ ਦੀ ਲੋੜ ਪਊ, ਤੇ ਦਵਾਈਆਂ ਨਾਲ, ਸਪਲੀਮੈਂਟਸ ਨਾਲ ਤੁਹਾਨੂੰ ਉਹ ਫਿਊਲ ਕਦੇ ਨਹੀਂ ਮਿਲਣਾ, ਉਹ ਮੁਕਾਬਲਾ ਨੈਚੁਰਲ ਖੁਰਾਕ ਦਾ ਨਹੀਂ ਕਰ ਸਕਦੀਆਂ ਗਾ।
ਨੈਚੁਰਲ ਖੁਰਾਕ ਦੇ ਨਾਲ ਆਪਾਂ ਜੇ ਇੱਕ ਐਗਜ਼ਾਮਪਲ ਦਈਏ, ਜਿਵੇਂ ਮੈਂ ਇਹ ਚੀਜ਼ ਕਹੀ ਕਿ ਡੈੱਡ ਫੂਡ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਹੋਣਗੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਵੀ ਇਹਨਾਂ ਨੂੰ ਜਿੰਨਾ ਮਰਜ਼ੀ ਖਾ ਲਓ, ਚਾਹੇ ਉਹ ਆਪਾਂ ਜਿਹੜੀਆਂ ਫਾਸਟ ਫੂਡ ਦੀਆਂ ਵੀ ਐਗਜ਼ਾਮਪਲਾਂ ਲੈ ਸਕਦੇ ਹਾਂ, ਹੋਰ ਇੱਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਵੀ ਜਿਹਦੇ ਨਾਲ ਆਪਾਂ ਕਹਿ ਦਿੰਦੇ ਹਾਂ ਕਿ ਐਟ the and ਢਿੱਡ ਭਰ ਜੂਗਾ, ਸੰਤੁਸ਼ਟੀ ਆ ਜੂਗਾ, ਪਰ ਤੁਹਾਡੇ ਸਿਹਤ ਨੂੰ ਉਹ ਮਾਈਨਸ ਵੱਲ ਜਾਣਗੀਆਂ, ਨਾ ਕਿ ਉਹ ਪਲੱਸ ਵੱਲ। ਕੁਝ ਬੈਲੈਂਸ ਡਾਈਟ ਦੀਆਂ ਐਗਜ਼ਾਮਪਲਾਂ ਜੇ ਹੁਣ ਸੌਖੀਆਂ ਸੌਖੀਆਂ ਬੱਚਿਆਂ ਤੋਂ ਸਟਾਰਟ ਕਰੀਏ ਕਿ ਬੇਸਿਕਲ।
ਜਿਵੇਂ ਆਪਣੇ ਇੰਡੀਅਨ ਡਾਈਟ ਵਿੱਚ ਰੋਟੀ ਆਉਂਦੀ ਹੈ ਜਾਂ ਚੌਲ ਆਉਂਦੇ ਆ ਜ਼ਿਆਦਾਤਰ, ਜੇ ਆਪਾਂ ਉਹਨਾਂ ਤੋਂ ਹਟਣਾ ਨਹੀਂ ਗਾ ਕਿਉਂਕਿ ਉਹ ਆਪਣੀਆਂ ਨੈਚੁਰਲ ਰੂਟਡ ਡਾਈਟਸ ਆ, ਉਹ ਆਪਣੇ ਲਈ ਜ਼ਰੂਰੀ ਆ, ਤਾਂ ਉਹ 'ਚ ਆ ਗਿਆ ਰੋਟੀ, ਦਹੀਂ ਦੀ ਕੌਲੀ, ਉਹਦੇ 'ਚ ਤੁਹਾਡੇ ਗੁੱਡ ਫੈਟਸ ਪੂਰੇ ਹੋ ਗਏ, ਰੋਟੀ ਨਾਲ ਤੁਹਾਡੇ ਕਾਰਬਸ ਪੂਰੇ ਹੋ ਗਏ, ਨਾਲ ਕੋਈ ਸਬਜ਼ੀ ਤੇ ਨਾਲ ਕੋਈ ਦਾਲ ਤੇ ਸੈਲਡ। ਇਹ ਐਜ਼ ਅ ਮੀਲ ਬਹੁਤ ਲੱਗਦਾ, ਪਰ ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਕੰਜ਼ਿਊਮ ਕਰਨਾ ਸ਼ੁਰੂ ਕਰਦੇ ਆ ਤਾਂ ਤੁਹਾਨੂੰ ਇੱਕ ਹੈਬਿਟ ਵੀ ਬਣ ਜੂ, ਮੈਟਾਬੋਲਿਜ਼ਮ ਵੀ ਬਣ ਜੂਗੀ, ਤੇ ਜਿਹੜੀ ਪ੍ਰੋਟੀਨ ਜਾਂ ਗੁੱਡ ਫੈਟਸ ਆ ਉਹਦੇ ਨਾਲ ਢਿੱਡ ਆਪਣਾ ਭਰਦਾ ਗਾ। ਜਿਹੜੇ ਕਾਰਬਸ ਆ, ਜਿਹੜੇ ਤੁਹਾਡੀ ਬਾਡੀ ਨੂੰ ਇੰਨੀ ਐਕਸੈਸ ਦੇ ਵਿੱਚ ਲੋੜ ਨਹੀਂ ਤੇ ਆਪਾਂ ਇੰਡੀਅਨ ਡਾਈਟ ਵਿੱਚ ਖਾਂਦੇ ਆ, ਤਾਂ ਉਹਦੀ ਕੰਜ਼ੰਪਸ਼ਨ ਘੱਟ ਜਾਂਦੀ ਆ ਤੇ ਉਹ ਬੈਲੈਂਸ ਤੁਹਾਨੂੰ ਮਿਲ ਜਾਂਦਾ ਗਾ।
ਬਿਲਕੁਲ ਜੀ, ਆਪਾਂ ਡੀਟੇਲ 'ਚ ਜਾਵਾਂਗੇ ਦੋਸਤੋ। ਹਰ ਇੱਕ ਜਿਹੜੀ ਇੱਕ ਗੱਲ ਅੱਜ ਕੀਤੀ ਆ, ਉਹਦੇ ਇੱਕ ਇੱਕ ਜਿਹੜੇ ਐਲੀਮੈਂਟਸ ਦੇ ਅੱਗੇ ਕਿ ਪਤਾ ਨਹੀਂ ਕਿੰਨੇ ਕੁ ਐਪੀਸੋਡ ਬਣਨੇ। ਆਪਾਂ ਸੁਪ੍ਰੀਤ ਹੁਣਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੇ ਇੱਕ ਸਟਾਰਟ ਇੰਟਰੋ ਕੀਤੀ ਅੱਜ, ਤੇ ਆਪਣੀ ਤੁਹਾਡੇ ਵੀ ਕੋਈ ਕੁਐਸਚਨ ਹੋਣਗੇ ਤੁਸੀਂ ਜ਼ਰੂਰ ਕਮੈਂਟ ਕਰਿਓ ਜੀ। ਸੁਪ੍ਰੀਤ, ਮੈਂ ਜੇ ਬੇਸਿਕਲੀ ਦੇਖਦਾ ਨਾ ਕਿ ਇੱਕ ਇਗਨੋਰ ਕਰ ਰਹੇ ਹਾਂ ਅਸੀਂ ਆਪਦੇ ਆਪ ਨੂੰ। ਤਿੰਨ ਜਨਰੇਸ਼ਨ ਹੁੰਦੀਆਂ, ਬੱਚਿਆਂ ਨੂੰ ਵੇਖਦੇ ਹਾਂ ਆਪਾਂ, ਬੱਚੇ ਜਿਹੜੇ ਆਪਦੇ ਖਾਣ ਪੀਣ ਤੋਂ ਪਾਸੇ ਹਟ ਕੇ ਜ਼ਿਆਦਾਤਰ ਧਿਆਨ ਦਿੰਦੇ ਆ, ਚਾਹੇ ਤਾਂ ਉਹ ਸਟੱਡੀ ਕਰ ਰਹੇ, ਚੰਗੇ ਬੱਚੇ ਪੜ੍ਹ ਰਹੇ ਆ, ਨਹੀਂ ਤਾਂ ਖੇਡ ਰਹੇ ਆ। ਖਾਣ ਵੱਲ ਧਿਆਨ ਘੱਟ ਆ, ਸਿਹਤ ਵੱਲ ਘੱਟ ਆ।
ਐਕਟੀਵਿਟੀ ਕੋਈ ਵੀ ਨਹੀਂ ਹੁੰਦੀ, ਹਨਾ। ਫਿਰ ਸਾਡੀ ਜਨਰੇਸ਼ਨ ਆਈਦੀ ਆ ਮਿਡ ਏਜ ਤੇ, ਅਸੀਂ ਕਹਿੰਦੇ ਹਾਂ ਕਿ ਕੰਮ ਕਰ ਲਈਏ, ਹਨਾ, ਜਿੰਨਾ ਵੀ ਕੋਈ ਇੱਧਰ ਉੱਧਰ ਟੈਨਸ਼ਨਾਂ ਦੀਆਂ ਚੀਜ਼ਾਂ ਦੇ ਨਾਲ ਭੱਜ ਨੱਠ, ਉੱਧਰ ਉੱਧਰ ਰਿਸ਼ਤੇ ਨਿਭਾਉਂਦਿਆਂ ਨੂੰ ਸਾਡਾ ਫਿਰ ਖਾਣਾ ਤੇ ਐਕਸਰਸਾਈਜ਼ ਵੱਲ ਧਿਆਨ ਘੱਟ ਹੈ। ਫਿਰ ਆ ਜਾਂਦੀ ਆ ਵੱਡੀ ਜਨਰੇਸ਼ਨ ਸਾਡੀ ਏਜ ਦੇ ਜਿਹੜੇ ਪੇਰੈਂਟਸ, ਉਹ ਕਹਿੰਦੇ ਵੀ ਬੱਚਿਆਂ ਨੂੰ ਖਵਾ ਲਈਏ, ਤੁਹਾਡਾ ਲੁੱਕ ਆਫਟਰ ਕਰ ਲਈਏ, ਤੁਹਾਨੂੰ ਅਸੀਂ ਸੰਭਾਲ ਲਈਏ ਸਾਰਾ ਕੁਝ, ਉਹ ਫਿਰ ਅਸੀਂ ਕੋਈ ਨਹੀਂ, ਸਾਡਾ ਸਰਦਾ।
ਇਹ ਬਹੁਤ ਕਾਮਨ।
ਇਗਨੋਰ ਕਰ ਰਹੇ ਹਾਂ ਅਸੀਂ ਤਿੰਨੇ ਜਨਰੇਸ਼ਨਾਂ 'ਚ। ਕੀ ਛੋਟੇ ਛੋਟੇ ਸਟੈਪ ਹੋ ਸਕਦੇ ਆ ਕਿ ਵੀ ਆਪਾਂ ਨਿੱਕਾ ਜਿਹਾ ਸਟਾਰਟ ਕਰੀਏ ਕਿ ਤੁਸੀਂ nutrition ਵੱਲ ਥੋੜ੍ਹਾ ਧਿਆਨ ਦੇਣਾ ਸਟਾਰਟ ਕਰੋ, ਹੌਲੀ ਹੌਲੀ ਅਵੇਅਰਨੈਸ, ਬੜੇ ਪਲੇਟਫਾਰਮ ਹੈਗੇ, ਜ਼ਰੂਰੀ ਨਹੀਂ ਆਪਾਂ ਹੀ ਸਾਰਾ ਕੁਝ ਗਿਆਨ ਵੰਡਣਾ, ਪਰ ਇੱਕ ਕਲਿੱਕ ਕਰਨਾ, ਛੋਟੇ ਛੋਟੇ ਸਟੈਪਸ ਕੀ ਹੋਣ?
ਸਭ ਤੋਂ ਪਹਿਲਾਂ ਤਾਂ ਕੋਈ ਵੱਡੀ ਛਾਲ ਮਾਰਨ ਦੀ ਲੋੜ ਨਹੀਂ, ਛੋਟੇ ਛੋਟੇ ਸਟੈਪਸ ਲੈਣੇ। ਜਿਵੇਂ ਜੇ ਤੁਸੀਂ ਬਾਹਰ ਖਾਣ ਜਾਂਦੇ ਆ, ਜੇ ਹਫ਼ਤੇ 'ਚ ਤਿੰਨ ਟਾਈਮ ਬਾਹਰ ਖਾਂਦੇ ਆ, ਤਾਂ ਉਹਨੂੰ ਦੋ ਕਰ ਦਿਓ ਤੇ ਫਿਰ ਹੌਲੀ ਹੌਲੀ ਇੱਕ ਕਰ ਦਿਓ, ਫਿਰ ਕਦੇ ਕਦਾਈ ਕਰ ਦਿਓ। ਤੇ ਜੇ ਆਪਾਂ ਘਰੇ ਉਹੋ ਜਿਹੀਆਂ ਚੀਜ਼ਾਂ ਲਿਆਉਣਾ ਹੀ ਬੰਦ ਕਰ ਦਾਂਗੇ ਤੇ ਆਪਣੇ ਘੱਟ ਜਾਂਦੇ ਆ ਚਾਂਸਸ ਉਹਨਾਂ ਨੂੰ ਕੰਜ਼ਿਊਮ ਕਰਨ ਦੇ। ਤੇ ਜੇ ਆਪਣੇ ਘਰੇ ਕੁਛ ਹੈਗਾ ਵੀ ਆ ਤਾਂ ਉਹ ਪਿੱਛੇ ਹੋਵੇ, ਲੁਕਿਆ ਹੋਵੇ। ਜੇ ਮੈਂ ਫਰਿੱਜ ਖੋਲ੍ਹਾਂ ਖਾਣ ਲਈ ਕੁਛ, ਮੈਨੂੰ ਕੇਕ ਤੋਂ ਪਹਿਲਾਂ ਫਰੂਟਸ ਦਿਖਣ, ਤਾਂ ਕਿ ਮੈਂ ਉਹਨਾਂ ਨੂੰ ਵੱਧ ਚਾਂਸਸ ਆ ਮੇਰੇ ਗ੍ਰਾਸਪ ਕਰਨ ਦੇ then cake, ਕਿਉਂਕਿ ਸਾਈਕੋਲੋਜੀਕਲ ਚੀਜ਼ ਵੀ ਆ ਜਾਂਦੀ ਆ।
ਚਲੋ ਲਾਸਟ ਕੁਐਸਚਨ ਇਸ ਟੌਪਿਕ ਤੇ, ਇਸ ਐਲੀਮੈਂਟ ਤੇ। ਸੁਪ੍ਰੀਤ, ਤੁਸੀਂ ਇਸ ਜਨਰੇਸ਼ਨ ਦੇ ਆ ਕਿ ਸਾਡੇ ਬੱਚੇ ਜਿਹੜੇ ਕਿਤੇ ਨਾ ਕਿਤੇ ਆਪਾਂ ਨੂੰ ਹੁੰਦਾ ਵੀ ਚਾਅ ਹੁੰਦਾ, ਚਲੋ ਕਿਤੇ ਨਾ ਕਿਤੇ ਕੁਛ ਲਿਆਤਾ ਖਾਣ ਨੂੰ, ਦੇਤਾ ਕੁਛ, ਹਨਾ, ਬਾਹਰੋਂ, ਘਰ ਦਾ ਖਾਣ ਦਾ ਜਿਹੜਾ ਉਹ ਇਗਨੋਰ ਕਰ ਰਿਹਾ। ਕੀ ਇਹ ਜਿਹੜੇ ਕਲਚਰ ਕਲਾਸਾਂ ਦੇ ਵਿੱਚ ਇਦਾਂ ਸਟਾਰਟ ਹੁੰਦਾ ਕਿ ਵੀ ਜਿੱਦਾਂ ਗੋਰੇ ਖਾਂਦੇ ਆ ਉਦਾਂ ਦੇ ਸਾਡੇ ਬੱਚੇ ਹੋਈ ਜਾਂਦੇ ਆ? ਉਹਨਾਂ ਨੂੰ ਜਦੋਂ ਸੈਲਡ ਦੀ ਗੱਲ ਕਰਦੇ ਆ, ਇੱਕ ਨਾ ਸੁਪ੍ਰੀਤ, ਮੈਨੂੰ ਲੱਗਦਾ ਨਾ ਕਲਚਰ ਹੁੰਦਾ ਇੱਕ ਪਰਿਵਾਰ ਦਾ, ਵੀ ਜੇ ਪਰਿਵਾਰ ਦੇ ਵਿੱਚ ਇੱਕ ਜਣਾ ਕਹੇ ਕਿ ਵੀ ਮੈਂ ਇਦਾਂ ਦੀ ਡਾਈਟ ਖਾਣੀ ਆ ਤੇ ਬਾਕੀ ਨਹੀਂ ਸਪੋਰਟਿਵ ਹੈਗੇ, ਤਾਂ ਉਹ ਥੋੜਾ ਚਿਰ ਹੀ ਚੱਲਦਾ।
ਥੋੜਾ ਚਿਰ ਹੀ ਚੱਲਦਾ।
ਜੇ ਪਰਿਵਾਰ ਦੇ ਵਿੱਚ ਵਾਈਫ ਹਸਬੈਂਡ ਦੋਨੇ ਆ, ਬੱਚਿਆਂ ਨੂੰ ਉਹ ਸਿਖਾ ਰਹੇ ਆ, ਬੱਚੇ ਵੀ ਨਾਲ ਸਪੋਰਟਿਵ ਹੈਗੇ ਆ, ਫਿਰ ਲੱਗਦਾ ਇੱਥੋਂ ਦਾ ਕੀ ਇਫੈਕਟ ਪੈ ਰਿਹਾ? ਬੱਚਿਆਂ ਨੂੰ ਇਨਸਿਸਟ ਕਰਨਾ ਪੈਂਦਾ, ਉਹਨਾਂ ਨੂੰ ਸਮਝਾਉਣ ਦੀ ਥਾਂ ਤੇ ਉਹਨਾਂ ਨੂੰ ਦਬਕਾ ਵੀ ਕਈ ਵਾਰ ਮਾਰਨਾ ਪੈਂਦਾ ਵੀ ਆਹ ਨਹੀਂ ਖਾਣਾ ਖਾਣਾ। ਇਹਨੂੰ ਕਿਵੇਂ ਤੁਸੀਂ ਕਿਵੇਂ ਡਿਸਕ੍ਰਾਈਬ ਕਰ ਸਕਦੇ ਹੋ ਅੱਜ ਦੇ ਬੱਚਿਆਂ ਦੀ ਜਿਹੜੀ ਮੈਂਟੈਲਿਟੀ ਇੱਥੇ?
ਇਹ ਜਿਵੇਂ ਇੱਕ ਨਾ ਕਲਾਸਾਂ 'ਚ ਸਿਖਾਇਆ ਜਾਂਦਾ, ਨਾ ਸਕੂਲ 'ਚ ਸਿਖਾਇਆ ਜਾਂਦਾ, ਇਹ ਸਾਰਾ ਕਮਰਸ਼ੀਅਲ ਹੈਗਾ। ਜਿਵੇਂ ਮੈਕਡੋਨਲਡਸ ਆ, ਉਹ ਆਪਦੇ ਟੇਸਟ ਲਈ ਜਾਣਿਆ ਜਾਂਦਾ ਗਾ ਤੇ ਉਹ ਪਰਪਸਲੀ ਉਹੋ ਜਿਹੀਆਂ ਚੀਜ਼ਾਂ ਪਾਉਂਦੇ ਆ, ਉਹੋ ਜਿਹੇ ਸੋਲਟਸ ਪਾਉਂਦੇ ਆ ਵੀ ਤੁਸੀਂ ਐਡਿਕਟਡ ਹੋ ਜਾਓ।
ਹੂੰ ਹੂੰ ਹੂੰ
ਇਹਦੇ ਪਿੱਛੇ ਬਹੁਤ ਸਾਇੰਟੀਫਿਕ ਰਿਸਰਚ ਵੀ ਹੋਈ ਆ, ਕਿਉਂਕਿ ਉਹਨਾਂ ਨੇ ਆਪਦਾ ਵਪਾਰ ਵਧਾਉਣਾ ਤੇ ਇੱਕ ਵਾਰੀ ਜਿਹਦੇ ਮੂੰਹ ਤੇ ਜਿਵੇਂ ਫਰਾਈਆਂ, ਬਰਗਰ ਉਹ ਉਹਨਾਂ ਦੀਆਂ ਲੱਗ ਜਾਣ ਤਾਂ ਉਹ ਛੱਡਣੀਆਂ ਔਖੀਆਂ ਹੋ ਜਾਂਦੀਆਂ ਗਾ।
ਹੂੰ ਹੂੰ
ਪਰ ਉਹੀ ਜੇ ਤੁਹਾਡੇ ਘਰੇ ਲਾਈਫ ਸਟਾਈਲ ਉਹੋ ਜਿਹਾ ਗਾ, ਜੇ ਤੁਹਾਡਾ ਫੋਰ ਐਗਜ਼ਾਮਪਲ lifestyle sports ਨਾਲ ਰਿਲੇਟਡ ਆ, ਤੁਹਾਡਾ ਪ੍ਰੋਫੈਸ਼ਨ ਸਪੋਰਟਸ ਆ, ਤੁਹਾਡੀ ਆਪਦੇ ਆਪ ਜੀ ਕਰਦਾ ਗਾ ਵੀ ਉਹਨਾਂ ਚੀਜ਼ਾਂ ਤੋਂ ਦੂਰ ਰਵਾਂ, ਕਿਉਂਕਿ ਉਹ ਮੇਰੀ ਬਾਡੀ ਨੂੰ ਨੈਗੇਟਿਵ ਇਫੈਕਟ ਕਰਦੇ, ਟ੍ਰੇਨਿੰਗ 'ਤੇ ਇਫੈਕਟ ਕਰਦੇ ਆ।
ਹੂੰ ਹੂੰ ਹੂੰ
ਤੇ ਇਸੇ ਕਰਕੇ ਵੀ ਕਸੂਰ ਸਕੂਲਾਂ ਦਾ ਵੀ ਨੀਗਾ, ਬਸ ਆਪਣੀ ਸਰਾਊਂਡਿੰਗ ਹੀ ਉਹੋ ਜਿਹੀ ਹੋ ਗਈ ਆ।
ਹੂੰ ਹੂੰ
ਜਿਵੇਂ ਇੰਡੀਆ 'ਚ ਓਨੇ ਐਕਸੈਸਿਬਲ ਨਹੀਂ ਸੀਗੇ, ਹੁਣ ਤਾਂ ਹੈਗੇ ਆ ਫਾਸਟ ਫੂਡ ਰੈਸਟੋਰੈਂਟਸ, ਤੇ ਇੱਥੇ ਹੈਗੇ ਆ। ਇੱਥੇ ਹਰ ਮੋੜ 'ਤੇ ਤੁਹਾਨੂੰ ਕੋਈ ਨਾ ਕੋਈ ਮੈਕਡੋਨਲਡਸ, KFC ਦਿਖੂਗਾ, ਤੇ ਉਹ ਬੱਚਿਆਂ ਲਈ ਵੀ ਬਹੁਤ ਐਕਸੈਸਿਬਲ ਆ। ਉਹਨਾਂ ਨੂੰ ਉਹ ਡੋਪਾਮੀਨ ਦਿੰਦਾ ਗਾ ਖਾ ਕੇ।
ਹੂੰ ਹੂੰ ਮਤਲਬ ਕਿ ਵੀ ਸਾਡੇ ਨਾਲੋਂ, ਪੇਰੈਂਟਸ ਨਾਲੋਂ ਜਿਹੜੇ ਕਮਰਸ਼ੀਅਲ ਜਿਹੜੇ ਹੈਗੇ ਸਾਡੇ ਬੱਚਿਆਂ ਨੂੰ ਉਹ ਜ਼ਿਆਦਾ ਉਹ ਵਧੀਆ ਤਰੀਕੇ ਨਾਲ ਓਪਰੇਟ ਕਰ ਰਹੇ ਆ।
ਯੈਸ। ਤੇ ਜਿਹੋ ਜਿਹਾ ਟੇਸਟ ਉਹਨਾਂ ਨੂੰ ਬਾਹਰ ਮਿਲਦਾ, ਜੇ ਤੁਸੀਂ ਉਹੀ ਟੇਸਟ ਉਹਨਾਂ ਨੂੰ ਘਰੇ ਦੇ ਦਿਓ, ਪਰ ਮਾਈਨਸ ਉਹ ਜਿਹੜੀਆਂ
ਹੂੰ ਹੂੰ ਡੈਡ ਫੂਡ ਵਾਲੀਆਂ ਚੀਜ਼ਾਂ।
ਉਹ ਚੀਜ਼ਾਂ ਪਾਉਂਦੇ ਆ, ਤਾਂ ਉਹ ਹੌਲੀ ਹੌਲੀ ਉਹਨਾਂ ਦੀ ਆਦਤ ਵੀ ਘੱਟ ਜੂ ਬਾਹਰ ਖਾਣ ਦੀ।
ਹੂੰ ਹੂੰ
ਫੋਰ ਐਗਜ਼ਾਮਪਲ, ਬਰਗਰ ਉਹ ਬਾਹਰ ਹੰਗਰੀ ਜੈਕਸ ਦਾ ਖਾਂਦੇ ਆ, ਤੁਸੀਂ ਉਹੀ ਬਰਗਰ ਘਰੇ ਬਣਾ ਕੇ ਦੇ ਦਿਓ, ਪਰ ਇੰਸਟੈਡ ਆਫ ਮੇਓ ਵਰਤਣੀ, ਉਹ ਤੁਸੀਂ ਗ੍ਰੀਕ ਯੋਗਰਟ ਨਾਲ ਬਣਾ ਲਓ, ਕੋਈ ਰੈਸਪੀਜ਼ ਅਡੋਪਟ ਕਰ ਲਓ, ਟੇਸਟ ਉਹੀ ਸਿਮਿਲਰ ਜਿਹਾ ਆਵੇ ਪਰ ਹੈਲਥੀਅਰ ਹੋਵੇ।
ਹੂੰ ਹੂੰ ਸੁਪ੍ਰੀਤ, ਆਪਾਂ ਨੂੰ ਲੱਗਦਾ ਵੀ ਨੈਕਸਟ ਕੁਝ ਪ੍ਰੋਗਰਾਮਾਂ ਤੋਂ ਬਾਅਦ ਆਪਾਂ ਨੂੰ ਇਹ ਵੀ ਚੀਜ਼ਾਂ ਐਕਸਪਰਟਸ ਦੇ ਨਾਲ ਆਪਾਂ ਨੂੰ ਸਾਂਝੀਆਂ ਕਰਨੀਆਂ ਚਾਹੀਦੀਆਂ, ਆਪਾਂ ਲੈ ਕੇ ਆਵਾਂਗੇ ਜਿਹੜੀਆਂ ਅਲਟਰਨੇਟਿਵਸ, ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਐਕਸਪਰਟ ਹੈਗਾ ਕਿ ਜਿਹੜਾ ਡਾਈਟ ਨੂੰ ਕਨਵਰਟ ਕਰ ਰਿਹਾ ਤੁਹਾਡੇ ਘਰੇ ਉਦਾਂ ਦੇ ਟੇਸਟ ਜਨਰੇਟ ਕਰਨ ਵਾਸਤੇ, ਆਪਾਂ ਇੱਕ Intterview ਇਦਾਂ ਦੀ ਵੀ ਕਰਾਂਗੇ।
ਹਾਂਜੀ। ਹਮ ਹਾਂਜੀ। ਯੈਸ। ਹਮ
ਮਾਈਂਡ ਸੈਟ ਇੱਕ ਇਦਾਂ ਦੀ ਚੀਜ਼ ਆ ਕਿ ਜਦੋਂ ਤੁਸੀਂ ਐਨਵਾਇਰਮੈਂਟ ਨੂੰ ਦੇਖਦੇ ਹੋ ਤਾਂ ਤੁਸੀਂ ਆਪਦੇ ਆਪ ਨੂੰ ਉਹਦਾ ਇੱਕ ਹਿੱਸਾ ਸਮਝਣ ਲੱਗ ਪੈਂਦੇ ਹੋ, ਕਿਵੇਂ ਮੈਂ ਵੀ ਸ਼ਾਇਦ ਇਦਾਂ ਦਾ, ਪਰ ਹਰ ਇੱਕ ਦੀ ਹੈਲਥ ਤੇ ਹਰ ਇੱਕ ਦਾ ਮਾਈਂਡ ਸੈਟ ਡਿਫਰੈਂਟ ਆ।
ਹਾਂਜੀ। ਹਾਂਜੀ।
ਇਹਨੂੰ ਤੁਸੀਂ ਡਿਫਾਈਨ ਕਰਨਾ ਉਹ ਥਰਡ ਐਲੀਮੈਂਟ ਨੂੰ ਕਿ ਇਹ ਕਿਵੇਂ ਇਫੈਕਟ ਪਾਉਂਦਾ ਆਪਣੀ ਜ਼ਿੰਦਗੀ ਤੇ ਹੈਲਥੀ ਲਾਈਫ ਤੇ।
ਇੱਕ ਸ਼ਬਦ ਆ, ਘਰ ਸੁੱਖ ਵਸਿਆ ਤਾਂ ਬਾਹਰ ਸੁੱਖ ਪਾਇਆ।
ਹੂੰ
ਤੇ ਜੇ ਅਸੀਂ ਇੰਟਰਨਲੀ ਪੀਸ 'ਚ ਹੋਵਾਂਗੇ ਤਾਂ ਬਾਹਰ ਜਿਹੜਾ ਕੁਛ ਮਰਜ਼ੀ ਹੋਵੇ, ਚਾਹੇ ਉਹ ਛੋਟੇ ਘਰ 'ਚ ਰਹਿੰਦਾ ਹੋਵੇ ਬੰਦਾ, ਚਾਹੇ ਉਹ ਵੱਡੇ 'ਚ ਹੋਵੇ, ਤੁਹਾਨੂੰ ਹੈਪੀਨੈਸ, ਖੁਸ਼ੀਆਂ ਸਾਰੇ ਕਿਤੇ ਮਿਲਣਗੀਆਂ।
ਹੂੰ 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 ਬਿਲਕੁਲ ਜੀ। ਜਿਵੇਂ ਆਪਾਂ ਸੁਪ੍ਰੀਤ ਦੇਖਦੇ ਹਾਂ ਨਾ ਕਿ ਜੇ ਆਪਾਂ ਖੁਸ਼ੀਆਂ ਦੀ ਗੱਲ ਕਰਦੇ ਹਾਂ, ਖੁਸ਼ੀ ਇੱਕ ਪੀਸ ਆਫ ਮਾਈਂਡ ਜਿਹੜਾ ਕਹਿੰਦੇ ਨੇ ਮਾਈਂਡ ਨਾਲ ਰਲ ਜਾਂਦੀ ਹੈ, ਦਿਮਾਗ ਨਾਲ ਗੱਲ ਹੈ ਵੀ ਤੁਹਾਨੂੰ ਸੰਤੁਸ਼ਟੀ ਕਾਹਦੇ 'ਚ ਮਿਲਦੀ ਆ।
ਹਾਂਜੀ। ਹਮ ਹਾਂਜੀ।
ਤੁਸੀਂ ਜੇ ਤਾਂ ਖੁਸ਼ ਆ ਤਾਂ ਤੁਹਾਡੇ ਕੰਮਕਾਰ ਦੇ ਵਿੱਚ ਵੀ ਤੇ ਰਿਸ਼ਤਿਆਂ ਦੇ ਵਿੱਚ ਥਬਾਕ ਵੀ, ਕੰਮਕਾਰ ਦੀ ਪ੍ਰੋਡਕਸ਼ਨ ਵਧੀਆ ਤੇ ਰਿਸ਼ਤਿਆਂ 'ਚ ਪਿਆਰ ਵਾਧਾ।
ਹਮ ਹਾਂਜੀ। ਹਮ
ਜੇ ਇਹ ਚੀਜ਼ ਨਹੀਂ ਆ ਤਾਂ ਫਿਰ ਤੁਸੀਂ ਕਿਤੇ ਨਾ ਕਿਤੇ ਖਿਝੇ ਖਿਝੇ ਆਪਦੇ ਬੱਚਿਆਂ ਦੇ ਜਿਹੜੀ ਸਭ ਤੋਂ ਪਿਆਰੀ ਚੀਜ਼ ਹੁੰਦੀ ਆ ਉਹਨਾਂ ਨੂੰ ਵੀ ਝਟਕਦੇ ਆ।
ਕਿਤੇ। ਹਾਂਜੀ। ਯੈਸ।
ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਖਿਝਿਆ ਘਰੋਂ ਆਇਆ ਤੇ ਗੁੱਸਾ ਬਾਹਰ ਕੱਢੀ ਜਾਂਦਾ ਨਾ, ਜਾਂ ਬਾਹਰੋਂ ਗੁੱਸੇ ਹੋ ਕੇ ਆਇਆ ਤੇ ਜਵਾਕਾਂ ਦੇ ਗੁੱਸਾ ਕੱਢੀ ਜਾਂਦਾ।
ਹਾਂ। ਕਰ। ਹਾਂਜੀ।
ਸੋ ਇਹ ਚੀਜ਼ ਨੂੰ ਆਪਾਂ ਵੇਖੀਏ ਕਿ ਇਹ ਕਿਵੇਂ ਇਫੈਕਟ ਕਰਦੀ ਆ ਜਦੋਂ ਆਪਣੇ ਕੰਮ ਕਾਰਾਂ ਤੇ ਉੱਤੇ ਆਪਾਂ ਆਪਣੇ ਕੁਲੀਗਸ ਨਾਲ ਜਾਂਦੇ ਆ ਜਾਂ ਘਰੇ ਆ ਜਾਂ ਰਿਸ਼ਤੇ ਨਾਤੇ ਨੂੰ ਨਿਭਾਉਣ ਦੀ ਥਾਂ ਤੇ ਕਈ ਵਾਰੀ ਹੁੰਦਾ ਕਿ ਵੀ ਆਪਾਂ ਇੰਨੇ ਕੁ ਅਪਸੈਟ ਹੁੰਦੇ ਆ ਕਿ ਵੀ ਬੜੇ ਮਾਣ ਤਾਣ ਨਾਲ ਕੋਈ ਪਾਰਟੀ ਤੇ ਸੱਦਦਾ, ਅਸੀਂ ਕਹਿੰਦੇ ਨਹੀਂ ਮੂਡ ਨਹੀਂ ਗਾ, ਹਨਾ, ਜਾਂ ਕਿਤੇ ਕੋਈ ਮੀਟਿੰਗ ਹੁੰਦੀ ਆ ਅਸੀਂ ਕਹਿੰਦੇ ਕਿ ਨਹੀਂ ਗੱਲ ਨਹੀਂ ਬਣ ਰਹੀ ਦਿਮਾਗ ਤੋਂ।
ਹਾਂਜੀ। ਹਮ ਹਾਂਜੀ। ਹਾਂਜੀ।
ਇਹ ਕਿਵੇਂ ਹੈਲਥ ਜਿਹੜਾ ਆਪਣਾ ਸਰੀਰ ਨੂੰ ਕਿਵੇਂ ਇਫੈਕਟ ਕਰਦੀ ਚੀਜ਼?
ਬਹੁਤ ਇਫੈਕਟ ਕਰਦੀ ਆ, ਆਪਣੇ ਡੇ ਟੂ ਡੇ ਹੈਬਿਟਸ ਜਿਹੜੀਆਂ ਗਾ, ਡਿਸੀਜਨਸ ਨੂੰ ਇਫੈਕਟ ਕਰਦੀਆਂ ਖਾਸ ਕਰਕੇ। ਤੇ ਜਿੱਥੇ ਜਿਵੇਂ ਤੁਸੀਂ ਕੰਮ ਦੀ ਗੱਲ ਕੀਤੀ, ਤੇ ਜਿਹੜਾ ਬੰਦੇ ਦਾ ਮਾਈਂਡਸੈਟ ਨੈਗੇਟਿਵਿਟੀ ਵਾਲੇ ਪਾਸੇ ਆ ਜਾਂ ਖਿਝਿਆ ਖਿਝਿਆ ਰਹਿੰਦਾ ਗਾ, ਤਾਂ ਉਹ ਬਾਹਰ ਜਾ ਕੇ ਕਮਾਈ ਔਖੀ ਲੱਗੂਗੀ ਤੇ ਘਰੇ ਆ ਕੇ ਵੀ ਉਹ ਰਿਲੇਸ਼ਨਸ ਨਹੀਂ ਬਣਾ ਸਕੂਗਾ ਜਿਹੜੇ ਉਹਨੂੰ ਖੁਸ਼ੀਆਂ ਲਈ ਚਾਹੀਦੇ ਆ।
ਕਿਤੇ ਨਾ ਕਿਤੇ ਉਹ ਹੋ ਜਾਂਦਾ ਯਾਰ ਵੀ ਮੈਨੂੰ ਥੋੜਾ ਜਿਹਾ ਛੱਡ ਦਿਓ ਯਾਰ, ਵਿਹਲਾ ਮੈਨੂੰ ਬੈਠਣ ਦੇ, ਹਨਾ, ਸਟ੍ਰੈਸ ਜਿਹੜੀ ਆ।
ਤਾਂ ਹੀ ਜਿਵੇਂ ਆਪਦੇ ਆਪ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹ ਤੁਹਾਨੂੰ ਰਿਫਲੈਕਟ ਕਰਨ ਨੂੰ ਦਿੰਦਾ ਗਾ ਸਮਾਂ, ਤੇ ਤੁਸੀਂ ਆਪਦੇ ਲਈ ਟਾਈਮ ਕੱਢੋਗੇ, ਤੁਹਾਨੂੰ ਆਦਤ ਬਣਦੀ ਆ ਤੁਹਾਡੀਆਂ ਗਲਤੀਆਂ ਜਾਂ ਜਿੱਥੇ ਤੁਹਾਨੂੰ ਸਟ੍ਰੈਸ ਕਿਉਂ ਆ ਉਹ ਰੀਜ਼ਨ ਲੱਭਣ ਦੀ, ਤੇ ਤੁਸੀਂ ਉਹਨੂੰ ਐਡਰੈਸ ਕਰ ਸਕਦੇ ਆ ਫਿਰ।
ਸੋ ਵੀ ਦੋਨੇ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਨੂੰ ਆਪਦੇ ਲਈ ਵੀ ਟਾਈਮ ਕੱਢਣ ਦੀ ਲੋੜ ਹੁੰਦੀ ਆ, ਜਾਂ ਆਪਾਂ ਇੱਥੋਂ ਦਾ ਇੱਕ ਕਲਚਰ ਸੁਣਦੇ ਵੀ ਫੈਮਿਲੀ ਟਾਈਮ, ਬੱਚਿਆਂ ਨੂੰ ਟਾਈਮ ਦਿਓ, ਆਪਾਂ ਕਹਿੰਦੇ ਬੱਚਿਆਂ ਦੇ ਲਈ ਟਾਈਮ ਕੱਢੋ। ਡਾਕਟਰ ਬਲਵਿੰਦਰ ਕੌਰ ਬਰਾੜ ਵੀ ਆਪਣੇ ਇੱਕ ਜਿਹੜੀ ਵਾਇਰਲ ਹੋਈ ਜਾਂਦੀ ਸੀ ਆਪਣੀ ਇੱਕ ਨਿੱਕੀ ਜੀ ਰੀਲ, ਉਹਦੇ 'ਚ ਵੀ ਕਹਿ ਰਹੇ ਵੀ ਬੱਚਿਆਂ ਦੇ ਲਈ ਟਾਈਮ ਕੱਢੋ। ਹੁਣ ਬੱਚਿਆਂ ਦੇ ਨਾਲ ਆਪਾਂ ਕਹਿੰਦੇ ਜੇ ਬੱਚਿਆਂ ਲਈ ਟਾਈਮ ਕੱਢਾਂਗੇ ਨਾ, ਤਾਂ ਇਹਦਾ ਮਤਲਬ ਕਿ ਕੁਛ ਨਾ ਕੁਛ ਤੁਸੀਂ ਨਿੱਕਾ ਮੋਟਾ ਸੈਕਰੀਫਾਈਸ ਕਰ ਰਹੇ ਆ, ਪਰ ਗੇਨ ਕੀ ਕਰ ਰਹੇ ਆ? ਬੱਚਿਆਂ ਨੂੰ ਤਾਂ ਕੁਛ ਦੇ ਹੀ ਰਹੇ ਆ, ਪਰ ਪੀਸ ਆਫ ਮਾਈਂਡ ਤੁਹਾਡੇ ਆਪਦੇ ਲਈ ਵੀ ਹੋ ਰਿਹਾ ਕਿ ਵੀ ਅਸੀਂ ਕੁਛ ਟਾਈਮ ਉਹਨਾਂ ਨਾਲ ਜਿਉਂ ਰਹੇ ਆ ਜਿਨ੍ਹਾਂ ਦੇ ਲਈ ਅਸੀਂ ਆਪਣਾ ਸਾਰਾ ਕੁਝ ਚੇਂਜ ਕੀਤਾ ਕਿ ਅਸੀਂ ਇੱਥੇ ਆਪਣੀ ਇੰਡੀਆ ਦੇ ਵਿੱਚ ਜਨਰੇਸ਼ਨ ਨਹੀਂ ਵਧਾਉਣੀ, ਫਿਊਚਰ ਸਾਡੇ ਬੱਚਿਆਂ ਦਾ ਸ਼ਾਇਦ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵਿੱਚ ਹੀ ਵਧੀਆ। ਸੋ ਉਹਨਾਂ ਦੇ ਲਈ ਜੇ ਆਪਾਂ ਇੰਨਾ ਸੋਚ ਰਹੇ ਹਾਂ ਤਾਂ ਉਹ ਇੱਕ ਐਨਵਾਇਰਮੈਂਟ ਤੁਹਾਨੂੰ ਸ਼ਾਇਦ ਕੂਲ ਮਾਈਂਡ ਸੈੱਟ ਕਰਨ ਦਾ। ਕੋਈ ਹੋਰ ਇਦਾਂ ਦੇ ਕੋਈ ਨੁਸਖੇ ਹੁੰਦੇ, ਜਿਵੇਂ ਆਪਾਂ ਕਹਿੰਦੇ ਨੇ ਕੋਈ ਸਟੈਪਸ ਇਦਾਂ ਦੇ ਹੋਣ, ਜਿਵੇਂ ਲਾਸਟ ਤੁਸੀਂ ਉਹਦੇ ਵਿੱਚ ਦੱਸਿਆ ਸੀਗਾ ਆਪਣੇ nutrition ਤੇ, ਇਹਦੇ ਵਿੱਚ ਵੀ ਕੋਈ ਇਦਾਂ ਦੀ ਰਿਲੈਕਸ ਕਰਨ ਦੇ ਲਈ ਜਾਂ ਇਹਨੂੰ ਇਹਦੇ ਵਿੱਚੋਂ ਨਿਕਲਣ ਦੇ ਲਈ?
ਸਭ ਤੋਂ ਵਧੀਆ ਤਰੀਕਾ I feel like scheduling ਆ। ਜਿਹੜੇ ਸਟ੍ਰੈਸ ਫੈਕਟਰਸ ਆਪਾਂ ਕੰਟਰੋਲ ਕਰ ਸਕਦੇ ਹਾਂ, ਆਪਣੇ ਹੱਥ ਵਿੱਚ ਆ, ਉਹਨਾਂ ਨੂੰ ਆਪਾਂ ਸਕੇਜੂਲ ਕਰ ਸਕਦੇ ਹਾਂ। ਇੰਗਲਿਸ਼ 'ਚ ਇੱਕ ਟੈਕਨੀਕ ਆ ਈਟ ਦ ਫਰੋਗ, ਵੀ ਆਪਦਾ ਸਭ ਤੋਂ ਔਖਾ ਕੰਮ ਪਹਿਲਾਂ ਕਰ ਲਓ, ਫਿਰ ਬਾਕੀ ਤੁਸੀਂ ਖੁਸ਼ੀ-ਖੁਸ਼ੀ ਬਾਅਦ 'ਚ ਕਰ ਹੀ ਲਓਗੇ, ਕਿਉਂਕਿ ਤੁਹਾਡਾ ਔਖਾ ਕੰਮ ਕੰਪਲੀਟ ਹੋ ਗਿਆ ਗਾ। ਤੇ ਜੇ ਤੁਹਾਡਾ ਔਖਾ ਕੰਮ ਕੰਪਲੀਟ ਆ, ਸਕੇਜੂਲਡ ਨਾ ਹੋ ਜਾਊਗਾ, ਤਾਂ ਆਪਦੇ ਲਈ ਟਾਈਮ ਕੱਢਣਾ ਤੇ ਆਪਦੀ ਐਕਸਰਸਾਈਜ਼ ਲਈ, ਫਿਜ਼ੀਕਲ ਮੂਵਮੈਂਟ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਆ। ਉਹ ਜੇ ਤੁਹਾਡਾ ਸਕੇਜੂਲਡ ਇਨ ਹੋਊਗਾ ਤਾਂ ਤੁਸੀਂ ਵੱਧ ਲਾਈਕਲੀ ਆ ਵੀ ਤੁਸੀਂ ਕੰਪਲੀਟ ਕਰੋ ਉਹਨੂੰ, ਨਾ ਕਿ ਉਹਨੂੰ ਡਿਲੇ ਕਰਦੇ ਰਹੋ ਜਾਂ ਕੱਲ੍ਹ ਨੂੰ ਤੇ ਪੋਸਟਪੋਨ ਕਰਦੇ ਰਹੋ, ਜਿਹੜਾ ਆਪਾਂ ਅਕਸਰ ਕਰਦੇ ਆ, ਹਨਾ। ਤੇ ਇਹਨਾਂ ਦੋ ਚੀਜ਼ਾਂ ਨੇ ਹੀ ਤੁਹਾਨੂੰ ਉਹ ਹਿੰਮਤ ਦੇਣੀ ਆ, ਪੋਜ਼ਿਟਿਵਿਟੀ ਦੇਣੀ ਆ, ਦਿਮਾਗ ਨੂੰ ਖੋਲ੍ਹਣਾ, ਉਹ ਸਟ੍ਰੈਸ ਦੂਰ ਕਰਨੀ ਆ ਜਿਹੜੀ ਤੁਸੀਂ ਕੰਟਰੋਲ ਨਹੀਂ ਕਰ ਸਕਦੇਗੇ।
ਇੱਕ ਨਾ ਸਟੇਟਸ ਪੈਂਦਾ ਹੁੰਦਾ ਸੀ ਪਿਛਲੇ ਟਾਈਮ ਦੇ ਵਿੱਚ, ਜਦੋਂ ਕਰੋਨਾ ਦਾ ਜਦੋਂ ਪੈਂਡੈਮਿਕ ਲੱਗਿਆ ਸੀ, ਉਹਦੇ 'ਚ ਜਿਵੇਂ ਐਗਜ਼ਾਮਪਲ ਦਿੰਦੇ ਸੀ ਸਿੱਧੂ ਮੂਸੇ ਵਾਲੇ ਦੇ ਸੌਂਗਸ ਐਨਰਜੀ ਬਹੁਤ ਜ਼ਿਆਦਾ ਦਿੰਦੇ ਹਨਾ। ਉਹ ਕਹਿੰਦੇ ਵੀ ਇੰਨੀ ਐਨਰਜੀ ਵਾਲੇ ਗਾਣੇ ਨਾ ਗਾ ਭਰਾ, ਹੁਣ ਜਿਮ ਬੰਦ ਆ, ਅਸੀਂ ਉਹ ਐਨਰਜੀ ਕਿਤੇ ਤਾਂ ਕੱਢਣੀ ਆ। ਸੋ ਐਨਰਜੀ ਸਹੀ ਥਾਂ ਤੇ ਕੱਢੀ ਜਾਵੇ। ਫਿਜ਼ੀਕਲ ਮੂਵਮੈਂਟਸ ਦੇ ਵਿੱਚ ਜਦੋਂ ਆਪਾਂ ਐਨਰਜੀ ਲਾ ਦਿੰਦੇ ਆ, ਦਿਮਾਗ ਫਰੈਸ਼ ਹੁੰਦਾ ਸਾਡਾ, ਉਹ ਪ੍ਰੈਸ਼ਰ ਘਟਦਾ ਦਿਮਾਗ ਤੇ।
ਉੱਥੇ ਜਾਂਦੇ ਆਪਾਂ ਥਰਡ ਐਲੀਮੈਂਟ ਜਿਹੜਾ ਤੁਸੀਂ ਛੇੜ ਦਿੱਤਾ, ਮੂਵਮੈਂਟ ਜਾਂ ਫਿਜ਼ੀਕਲ ਐਕਟੀਵਿਟੀਜ਼ ਜਿਹੜੀਆਂ ਹੈਗੀਆਂ। ਉਦੋਂ ਪਹਿਲਾਂ ਇੱਕ ਜਿਹੜਾ ਅੱਜ ਦਾ ਦੌਰ ਚੱਲ ਰਿਹਾ, ਕਰੋਨਾ ਤੋਂ ਬਾਅਦ ਬਹੁਤ ਜ਼ਿਆਦਾ ਸਟ੍ਰੈਸ ਜਿਹੜੀ ਇੱਕ ਜਨਰੇਸ਼ਨ ਨੂੰ, ਜਿਵੇਂ ਕਹਿ ਲਓ ਸਾਡੀ ਏਜ ਨੂੰ ਫੇਸ ਕਰਨੀ ਪੈ ਰਹੀ ਆ, ਫਾਈਨੈਂਸ਼ੀਅਲ ਕ੍ਰਾਈਸਿਸ ਜਿਹੜੇ ਹੈਗੇ ਆ, ਉਹਦੇ ਨਾਲ ਇੱਕ ਬੰਦਾ ਜਦੋਂ ਪ੍ਰਭਾਵਿਤ ਹੁੰਦਾ ਪਰਿਵਾਰ ਚੋਂ, ਤਾਂ ਫਿਰ ਉਹੀ ਗੱਲ ਮੈਂਟਲ ਹੈਲਥ ਦੀ, ਸਾਰੇ ਹੀ ਪ੍ਰਭਾਵਿਤ ਹੁੰਦੇ ਆ। ਉਹਨੂੰ ਤੁਸੀਂ ਕਿਵੇਂ ਸਮਝ ਰਹੇ ਹੋ ਕਿ ਵੀ ਉਹ ਚੀਜ਼ਾਂ ਦੇ ਨਾਲ ਕਿਵੇਂ ਲੋਕ ਟੈਕਲ ਕਰ ਰਹੇ, ਜਾਂ ਕੀ ਐਗਜ਼ਾਮਪਲਾਂ, ਜਾਂ ਕਿਵੇਂ ਇਹਨੂੰ ਤੁਸੀਂ ਡਿਸਕ੍ਰਾਈਬ ਕਰੋਗੇ ਕਿ ਵੀ ਇਹ ਇੱਕ ਛੋਟੇ ਟਾਈਮ ਲਈ ਆਈ ਆ ਚੀਜ਼ ਤੇ ਇਵੇਂ ਚਲੀ ਜਾਊਗੀ?
ਇਹ ਆਨਸਰ ਕਰਨ ਤੋਂ ਪਹਿਲਾਂ, ਜਿਵੇਂ ਤੁਸੀਂ ਕਰੋਨਾ ਤੇ ਫਾਈਨੈਂਸ਼ੀਅਲ ਕ੍ਰਾਈਸਿਸ ਦੀ ਗੱਲ ਕੀਤੀ, 2022 ਤੋਂ ਬਾਅਦ ਚ ਖਾਸ ਕਰਕੇ ਮੇਲ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਡਿਪਰੈਸ਼ਨ, ਡਿਮੈਂਸ਼ੀਆ ਤੇ ਹਾਰਟ ਡਿਜ਼ੀਜ਼ ਸਭ ਤੋਂ ਵੱਡਾ ਕਾਰਨ ਸੀ ਡੈਥਸ ਦਾ। ਤੇ ਇਹਦੀ ਜ਼ਿਆਦਾਤਰ ਜਿਵੇਂ ਮੁੱਢ ਇਹਨਾਂ ਦਾ ਹੈਗਾ ਸਟ੍ਰੈਸ ਤੇ ਲੈਕ ਆਫ nutrition, ਹਨਾ। ਤੇ 15 ਸਾਲ ਤੋਂ 45 ਸਾਲਾਂ ਦੇ ਵਿਚਾਲੇ ਜਿਹੜੇ ਮੇਲ ਸੀਗੇ, ਜ਼ਿਆਦਾਤਰ ਉਹਨਾਂ ਨੇ ਸੁਸਾਈਡ ਨਾਲ ਡੈਥ ਹੋਈ, ਜਿਹੜੀ ਉਹ ਏਜ ਗਰੁੱਪ ਦਾ ਸੀਗਾ। ਤੇ ਉਹ ਸੁਸਾਈਡ ਫਿਰ ਤੋਂ ਸਟ੍ਰੈਸ ਦੇ ਨਾਲ ਜ਼ਿਆਦਾਤਰ ਰਿਲੇਟਡ ਹੁੰਦੀ ਆ। ਸੋ ਇਸੇ ਲਈ ਆਪਾਂ ਨੂੰ ਮੈਂਟਲ ਹੈਲਥ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ, ਖਾਸ ਕਰਕੇ ਇਸ ਦੌਰ ਤੇ ਜਦੋਂ ਆਪਾਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿਚਾਲੇ ਆ।
ਬਿਲਕੁਲ ਜੀ, ਉਹੀ ਗੱਲ ਆ ਕਿ ਟਾਈਮ ਇਹ ਕਿਸੇ ਨੇ ਸੋਚਿਆ ਨਹੀਂ ਸੀ। ਪਲੈਨਿੰਗਸ ਬੜੀਆਂ ਇਦਾਂ ਦੀਆਂ ਹੁੰਦੀਆਂ ਨੇ ਕਿ ਕੋਈ ਕੁਝ ਦਿਨਾਂ ਦੀ ਪਲੈਨਿੰਗ ਹੁੰਦੀ, ਕੋਈ ਸਾਲ ਦੀ ਹੁੰਦੀ ਆ, ਕੁਝ 10 ਸਾਲਾਂ 15 ਸਾਲਾਂ ਦੀਆਂ ਪਲੈਨਿੰਗਸ ਹੁੰਦੀਆਂ। ਜਦੋਂ ਉਹ ਇਸ ਲੈਵਲ ਤੇ ਅਫੈਕਟਡ ਹੋਈਆਂ ਤਾਂ ਇੱਕ ਸ਼ੌਕ ਲੱਗਦਾ, ਚੰਗੇ ਭਲੇ ਨਾਰਮਲ ਵਸਦੇ ਪਰਿਵਾਰ, ਨਾਰਮਲ ਇੱਕ ਜ਼ਿੰਦਗੀ ਬਤੀਤ ਕਰਦਾ ਇਨਸਾਨ ਉਹ ਡਾਵਾਂਡੋਲ ਹੋਇਆ। ਸੋ ਸੁਪ੍ਰੀਤ, ਇਹ ਚੀਜ਼ਾਂ ਦੇ ਨਾਲ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਵੀ ਜਦੋਂ ਵੀ ਇਦਾਂ ਦੀਆਂ ਕੋਈ ਪ੍ਰੋਬਲਮ ਆਉਂਦੀਆਂ ਨੇ ਤੇ ਦਲੇਰ ਤਾਂ ਉਹੀ ਹੈ, ਪੰਜਾਬੀ ਤਾਂ ਉਹੀ ਹੈ ਜਦੋਂ ਇੱਕ ਹੱਸ ਕੇ ਨਜਿੱਠ ਕੇ ਤੇ ਫਿਰ ਅਗਲੀ ਜਿਹੜੀ ਨਿੱਕੀ ਜਿਹੀ ਨੁਕਸਾਨ ਤੋਂ ਬਾਅਦ ਇੱਕ ਵੱਡੇ ਤਿਆਰੀ ਲਈ ਖੜਾ ਹੋ ਜਾਂਦਾ। ਜਿਹੜੀ ਆਪਾਂ ਕਹਿੰਦੇ ਨੇ ਵੀ ਤਿਆਰੀ ਲਈ ਵੀ ਇੱਕ ਫਿਜ਼ੀਕਲੀ ਮੂਵਮੈਂਟ ਜਿਹੜੀ ਹੁੰਦੀ ਆ, ਆਪਾਂ ਕਹਿੰਦੇ ਨੇ ਵੀ ਉਹ ਇੱਕ ਥਰਡ ਐਲੀਮੈਂਟ ਆਪਾਂ ਐਡ ਕਰਦੇ ਹਾਂ। ਬਹੁਤ ਵਧੀਆ ਤਰੀਕੇ ਨਾਲ ਜਦੋਂ ਆਪਾਂ ਕਹਿੰਦੇ ਨੇ ਵੀ ਇੱਕ ਵੀ ਨਿੱਕੀ ਮੋਟੀ ਵੀ, ਜਿਵੇਂ ਹੁਣ ਕਰੋਨਾ ਗਿਆ ਤਾਂ ਹੁਣ ਟੈਸਟ ਹੋਣ ਲੱਗ ਪਏ ਆ ਇਨਫਲੂਐਂਜ਼ਾ ਦੇ। ਸੋ ਇਨਫਲੂਐਂਜ਼ਾ ਜਦੋਂ ਦੱਸਦੇ ਆ ਕਿਸੇ ਨੂੰ ਤਾਂ ਉਹ ਅੱਧਾ ਤਾਂ ਬਿਮਾਰ ਨਾਲ ਇੱਕ ਐਡ ਕਰ ਲੈਂਦਾ ਕਿ ਵੀ ਮੈਂ ਇਹੀ ਦੌਰ ਚੋਂ ਨਿਕਲੂੰਗਾ ਕਿ ਵੀ ਮੈਨੂੰ 5 ਦਿਨ ਮੈਂ ਬਿਮਾਰ ਰਹਿਣਾ ਤੇ 5 ਦਿਨ ਮੈਂ ਬਹੁਤ ਜ਼ਿਆਦਾ ਫਟੀਗ ਮਹਿਸੂਸ ਕਰਨੀ ਆ, ਵੀ ਮੈਂ ਥੱਕਿਆ ਟੁੱਟਿਆ, ਮੇਰੇ 'ਚ ਉਹ ਤਾਕਤ ਨਹੀਂ ਹੈਗੀ। ਸੋ ਮੈਂਟਲੀ ਤਾਂ ਆਪਾਂ ਸਰੀਰ ਨੂੰ ਸਟਰੋਂਗ ਕਰਦੇ ਹਾਂ ਜੇ ਸਰੀਰ ਆਪਣਾ ਸਟਰੋਂਗ ਹੈਗਾ। ਸਰੀਰ ਸਟਰੋਂਗ ਕਰਨ ਦੇ ਜਿਵੇਂ ਆਪਾਂ ਕਹਿੰਦੇ ਨੇ ਕਿ ਇਸ ਐਲੀਮੈਂਟ ਨੂੰ ਐਕਸਪਲੇਨ ਕਰੀਏ, ਮੂਵਮੈਂਟ ਜਿਹੜੀ ਹੈਗੀ ਆ ਉਹਨੂੰ ਐਕਸਪਲੇਨ ਕਰੋ ਪਲੀਜ਼।
ਮੂਵਮੈਂਟ ਤੁਹਾਡੀ ਐਕਸਰਸਾਈਜ਼ ਹੋ ਗਈ ਰੋਜ਼ ਦੀ, ਤੇ ਇਹ ਹਰ ਇਨਸਾਨ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ 10 ਸਾਲ ਦਾ ਬੱਚਾ, ਚਾਹੇ ਉਹ 70 ਸਾਲ ਦੀ ਔਰਤ ਆ, ਹਰ ਬੰਦੇ ਲਈ ਜ਼ਰੂਰੀ ਆ। ਹਾਂ, ਐਕਸਰਸਾਈਜ਼ ਕਰਨ ਦੇ ਤਰੀਕੇ ਅਲੱਗ ਹੋਣਗੇ, ਹੋ ਸਕਦਾ ਤੁਹਾਨੂੰ ਵੇਟ ਟ੍ਰੇਨਿੰਗ ਸੂਟ ਕਰਦੀ ਹੋਵੇ, ਮੈਨੂੰ ਹੋਰ ਕੁਛ ਸੂਟ ਕਰਦਾ ਹੋਵੇ, ਪਰ ਜ਼ਰੂਰੀ ਸਾਰਿਆਂ ਲਈ ਆ।
ਇਹ ਐਕਸਰਸਾਈਜ਼ ਨੂੰ ਆਪਾਂ ਨਾ ਹਮੇਸ਼ਾ ਐਵੇਂ ਲੈਂਦੇ ਹਾਂ ਕਿ ਤਕਰੀਬਨ ਲੋਕ ਸੋਚਦੇ ਕਿ ਵੀ ਜੇ ਐਕਸਰਸਾਈਜ਼ ਕਰਨੀ ਆ, ਇੱਕ ਤਾਂ ਪਹਿਲੀ ਗੱਲ ਤਾਂ ਇਹ ਹੁੰਦਾ ਵੀ ਜਦੋਂ ਘਰੇ ਐਕਸਰਸਾਈਜ਼ ਕਰਦੇ ਨਾ, ਕਈਆਂ ਤੋਂ ਸੁਣਿਆ ਮੈਂ ਵੀ ਘਰੇ ਸੈਟਅਪ ਲਾ ਲਓ ਤੁਸੀਂ, ਘਰੇ ਨਿੱਕੀਆਂ ਮੋਟੀਆਂ ਜਿਵੇਂ ਬੈਂਡਸ ਆ ਜਾਂਦੇ ਆ, ਉਹਨਾਂ ਦੇ weight ਹੁੰਦੇ ਆ ਕਲਰਸ ਦੇ ਅਕੋਰਡਿੰਗ, ਹਨਾ? ਤੁਹਾਨੂੰ ਬੜਾ ਤਾਮਝਾਮ ਚੱਕਣ ਦੀ ਲੋੜ ਨਹੀਂ, ਇੱਕ $150 ਦਾ ਬੈਗ ਆ ਗਿਆ, ਉਹਦੇ ਚ ਸਾਰੇ ਵੇਟਸ ਵਾਲੀਆਂ ਸਟ੍ਰੈਪਸ ਹੁੰਦੀਆਂ। ਕੀ ਨੁਸਖੇ ਹੋ ਸਕਦੇ ਵੀ ਕਿੱਦਾਂ ਦੀ ਵੀ ਜੇ ਆਪਾਂ ਵਾਕ ਤੋਂ ਹਟ ਕੇ ਜੇ ਗੱਲ ਕਰਨੀ ਹੋਵੇ, ਹਰ ਇੱਕ ਏਜ ਦੇ ਜਿਹੜੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਕਿੱਦਾਂ ਦੀ ਐਕਸਰਸਾਈਜ਼ ਹੋ ਸਕਦੀਆਂ ਬੇਸਿਕਲੀ?
ਸਾਰਿਆਂ ਦੀ ਬਾਡੀ ਬਹੁਤ ਡਿਫਰੈਂਟ ਆ। ਸਭ ਤੋਂ ਪਹਿਲਾਂ ਤਾਂ ਆਪਦੀ ਬਾਡੀ ਨੂੰ ਜਾਣਨਾ ਬਹੁਤ ਜ਼ਰੂਰੀ ਆ, ਹਨਾ? ਐਕਸਰਸਾਈਜ਼ ਕਈ ਤਰ੍ਹਾਂ ਦੀ ਹੁੰਦੀ ਹੈ, ਵੇਟ ਟ੍ਰੇਨਿੰਗ ਹੋ ਗਈ, ਪਿਲਾਟੇਸ ਹੋ ਗਈ, ਕਾਰਡੀਓ ਹੋ ਗਈ ਨਾ, ਜਿਵੇਂ ਬਹੁਤ ਸਾਰੀਆਂ ਕੈਟਾਗਰੀਜ਼ ਆ। ਪਰ ਜੇ ਤੁਸੀਂ ਉਹ ਐਨਵਾਇਰਮੈਂਟ ਬਣਾਉਣਾ ਵੀ ਤੁਸੀਂ ਐਕਚੁਅਲੀ ਐਕਸਰਸਾਈਜ਼ ਕਰੋ ਜਾ ਕੇ, ਤਾਂ ਉਹ ਜ਼ਿਆਦਾਤਰ ਤੁਹਾਨੂੰ ਬਾਹਰ ਜਾ ਕੇ ਜਿਮ ਦੇ ਵਿੱਚ ਹੀ ਮਿਲਦਾ ਗਾ, ਕਿਉਂਕਿ ਉੱਥੇ ਐਨਵਾਇਰਮੈਂਟ ਹੀ ਉਹੋ ਜਿਹਾ ਹੁੰਦਾ, ਸਾਰੇ ਐਕਸਰਸਾਈਜ਼ ਕਰਦੇ ਹੁੰਦੇ, ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ ਬਾਹਰ ਜਾ ਕੇ ਐਕਸਰਸਾਈਜ਼ ਕਰਨ ਦੀ। ਇੱਕ ਸੇਇੰਗ ਆ, "You are the average of the five people you spend the most time with." ਵੀ ਜੇ ਤੁਸੀਂ ਘਰੇ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰੋਗੇ ਪਰ ਘਰੇ ਉਹੋ ਜਿਹਾ ਮਾਹੌਲ ਨਹੀਂ ਗਾ, ਕੋਈ ਨਹੀਂ ਐਕਸਰਸਾਈਜ਼ ਕਰਦਾ ਗਾ, ਤੁਹਾਨੂੰ ਬਹੁਤ ਤੁਸੀਂ ਅਨਲਾਈਕਲੀ ਆ ਵੀ ਤੁਸੀਂ ਐਕਸਰਸਾਈਜ਼ ਕਰ ਸਕੋ। ਇੱਕ ਦੋ ਦਿਨ ਕਰ ਲਓਗੇ ਵੱਧ ਤੋਂ ਵੱਧ, ਪਰ ਉਹ ਤੁਹਾਡੀ will power ਡਿੱਗ ਪੈਂਦੀ ਆ।
ਸੁਪ੍ਰੀਤ, ਬੜੀ ਨੈਚੁਰਲ ਜਿਹੀ ਗੱਲ ਆ, ਆਪਾਂ ਜਦੋਂ ਕਹਿੰਦੇ ਵੀ ਘਰੇ ਵੀ ਪਾਠ ਕਰਦੇ ਹਾਂ ਅਸੀਂ, ਸਿਮਰਨ ਕਰਦੇ ਹਾਂ, ਤੜਕੇ ਉੱਠ ਕੇ ਰੂਟੀਨ ਸਾਰਿਆਂ ਦੇ ਹੈਗੇ, ਸ਼ਾਮ ਨੂੰ ਰਹਿਰਾਸ ਸਾਹਿਬ, ਕੀਰਤਨ ਸੋਹਿਲਾ, ਪਰ ਜਿਹੜਾ ਗੁਰਦੁਆਰਾ ਸਾਹਿਬ ਜਾ ਕੇ ਐਨਵਾਇਰਮੈਂਟ ਮਿਲਦਾ, ਸੋ ਉਹ ਰਸ ਮਿਲਦਾ ਤੇ ਉਹ ਤੁਹਾਨੂੰ ਜ਼ਿਆਦਾ ਆਨੰਦ ਦਿੰਦਾ ਤੇ ਐਨਕਰੇਜ ਕਰਦਾ। ਸੋ ਸੇਮ ਹੀ ਸਿਹਤ ਲਈ ਜਿਮ ਆ। ਜੇ ਆਪਾਂ ਕਹਿੰਦੇ ਮਾਈਂਡ ਸੈਟ ਲਈ ਗੁਰਦੁਆਰਾ ਸਾਹਿਬ ਆ ਤੇ ਫਿਜ਼ੀਕਲੀ ਹੈਲਥ ਲਈ ਜਦੋਂ ਤੁਸੀਂ ਜਿਮ ਜਾਂਦੇ ਆ, ਤੁਹਾਨੂੰ ਐਨਵਾਇਰਮੈਂਟ ਮਿਲਦਾ। ਤੇ ਕਿਤੇ ਨਾ ਕਿਤੇ ਜਦੋਂ ਤੁਸੀਂ ਵੇਖਦੇ ਹੋ, ਹੁਣ ਤੁਸੀਂ ਪਰਸਨਲ ਟ੍ਰੇਨਿੰਗ ਦੇ ਤੌਰ ਤੇ ਦੇਖਦੇ ਹੋ, ਲੋਕ ਰੈਗੂਲਰ ਹੁੰਦੇ ਆ ਤੇ ਉਹਨਾਂ 'ਚ ਐਨਰਜੀ ਆਉਂਦੀ ਆ। ਤੇ ਨਾਲ ਨਾਲ ਆਪਾਂ ਇੱਕ ਥੋੜੀ ਪ੍ਰਮੋਸ਼ਨ ਵੀ ਕਰਦੇ ਨੇ ਜਿੱਥੇ ਤੁਸੀਂ ਪਰਸਨਲ ਟ੍ਰੇਨਿੰਗ ਕਰ ਰਹੇ ਹੋ, ਫਿਟ ਬੇਸ ਜਿਮ ਕ੍ਰੈਨਬਰਨ ਦੇ ਵਿੱਚ, ਤੇ ਤਾਂ ਹੀ ਅਸੀਂ ਇਹਨਾਂ ਦੀ ਜਿਹੜੀ ਹੈਲਪ ਲੈ ਰਹੇ ਹਾਂ ਕਿ ਬਹੁਤ ਐਕਸਪਰਟ ਆਉਂਦੇ ਨੇ, ਬਹੁਤ ਇਦਾਂ ਦੀਆਂ ਸਾਡੇ ਕੋਲ ਵੀਡੀਓਜ਼ ਹੈਗੀਆਂ, YouTube ਤੇ ਬਹੁਤ ਕੁਝ ਪਿਆ, ਪਰ ਜਦੋਂ ਬੱਚਿਆਂ ਦਾ ਬੱਚਿਆਂ ਦੇ ਨਾਲ ਇੰਟਰੈਕਸ਼ਨ ਹੁੰਦਾ ਤੇ ਉਹ ਗੱਲਾਂ ਬਾਤਾਂ ਅੰਡਰਸਟੈਂਡ ਹੁੰਦੀਆਂ, ਉਹ ਸਮਝਦੇ ਨੇ ਇੱਥੋਂ ਦੇ ਹਾਲਾਤਾਂ ਨੂੰ। ਸੁਪ੍ਰੀਤ, ਜਾਂਦੇ ਜਾਂਦੇ ਇੱਕ ਗੱਲ ਜੇ ਆਪਾਂ ਵੇਖੀਏ ਕਿ ਵੀ ਇਹ ਤਿੰਨੇ ਐਲੀਮੈਂਟਸ ਜਿਹੜੇ ਹੈਗੇ ਆ, ਇਹਨਾਂ ਨੂੰ ਕਿਵੇਂ ਫਰਕ ਕਿਵੇਂ ਦੇਖਦੇ ਹੋ? ਜਿਵੇਂ ਗੋਰਿਆਂ ਦੇ ਬੱਚਿਆਂ ਦਾ ਕਲਚਰ ਹੈ ਇੱਥੇ, ਉੱਦਾਂ ਦਾ ਹੀ ਕਲਚਰ ਬਣ ਜਾਂਦਾ ਇੱਥੋਂ ਦੇ ਬੋਰਨ ਦਾ। ਬੜੇ ਬੱਚੇ ਆਉਂਦੇ ਆ ਜਿਹੜੇ ਇੰਡੀਆ ਤੋਂ ਕਾਫੀ ਟਾਈਮ ਸਪੈਂਡ ਕਰਕੇ ਇੱਥੇ ਆਉਂਦੇ ਆ, ਉਹਨਾਂ ਦੇ ਵਿੱਚ ਹੈਜ਼ੀਟੇਸ਼ਨ ਵੀ ਹੁੰਦੀ ਆ, ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਵੀ ਹੁੰਦੀ ਆ, ਪਰਿਵਾਰ ਦੀਆਂ ਗੱਲਾਂ ਵੀ ਸੁਣਦੇ ਆ। ਇਹਨਾਂ ਦੋਨਾਂ 'ਚ ਡਿਫਰੈਂਸ ਕੀ ਵੇਖਦੇ ਹੋ? ਕੁਇਕ ਜਿਹਾ ਆਪਾਂ ਜੇ ਵੇਖੀਏ ਤਾਂ ਵੀ ਜੇ ਆਪਾਂ ਸਮਝਾਉਣਾ ਹੋਵੇ ਅੱਗੇ ਬੱਚਿਆਂ ਨੂੰ, ਐਨਕਰੇਜ ਕਰਨਾ ਹੋਵੇ ਵੀ ਇਹਨਾਂ ਚੀਜ਼ਾਂ 'ਚ ਨਾ ਪਾਓ, ਆਹ ਸਾਡਾ ਰਿਚ ਕਲਚਰ ਆ।
ਇੱਥੋਂ ਦੇ ਜੰਮੇ ਪਲੇ ਬੱਚੇ ਜਿਮ ਜਾਂਦੀ ਜਾਂ ਮੂਵਮੈਂਟ ਦੀ ਉਹਨਾਂ ਨੂੰ ਥੋੜੀ ਜਿਹੀ ਵੱਧ ਕਦਰ ਹੁੰਦੀ ਆ ਉੱਥੋਂ ਨਾਲ ਕੰਪੈਰੀਟਿਵਲੀ। ਉੱਥੋਂ ਆ ਕੇ ਇਵੈਂਚੁਅਲੀ ਲੱਗ ਜਾਂਦੇ ਆ, ਪਰ ਕੇਰਾਂ ਜਿਹੜਾ ਇੱਥੋਂ ਦਾ ਬੱਚਾ ਹੁੰਦਾ, ਯੂਜੂਅਲੀ 16 ਕੁ ਸਾਲ ਦੀ ਉਮਰ ਤਾਈਂ ਉਹਦੇ 'ਚ ਇੰਨਾ ਉਤਸ਼ਾਹ ਹੁੰਦਾ ਵੀ ਮੈਂ ਜਾਂ ਜਿੰਮ ਜਾਵਾਂ ਜਾਂ ਮੈਂ ਕੋਈ ਵੀ ਮੂਵਮੈਂਟ ਕਰਾਂ, ਚਾਹੇ ਉਹ ਸੈਰ ਆ, ਐਕਸਰਸਾਈਜ਼ ਕਰਾਂ, ਕਿਉਂਕਿ ਸਕੂਲਾਂ 'ਚ ਇਹੋ ਜਿਹਾ ਐਨਵਾਇਰਮੈਂਟ ਬਣਾਇਆ ਜਾਂਦਾ ਗਾ। ਉੱਥੇ usually PE sports class skip ਕੀਤੀ ਜਾਂਦੀ ਆ, ਜਿਵੇਂ ਸੁਣਿਆ ਹੈਗਾ ਵੀ ਸਕੂਲਾਂ 'ਚ ਨਹੀਂ ਪੜ੍ਹਾਉਂਦੇ, ਤੇ ਜਿਹੜੇ ਜ਼ਿਆਦਾਤਰ ਬੱਚੇ ਆਉਂਦੇ ਆ ਉਹ ਸਟੂਡੈਂਟਸ ਹੀ ਹੁੰਦੇ ਆ ਜਿਹੜੇ ਜਿਵੇਂ ਈਅਰ 12 ਕਰਕੇ ਆਉਂਦੇ ਆ। ਪਰ ਇੱਥੇ 12ਵੀਂ ਤਾਈਂ ਤੁਹਾਨੂੰ ਸਪੋਰਟਸ ਕਰਾਈ ਜਾਂਦੀ ਆ। ਉਹ ਥੋੜ੍ਹਾ ਜਿਹਾ ਸਪੋਰਟਸ ਦੇ ਰਿਲੇਟਡ, ਮੂਵਮੈਂਟ ਦੇ ਰਿਲੇਟਡ ਸਭ ਤੋਂ ਡਿਫਰੈਂਟ ਫੈਕਟਰ ਹੈ। ਇੱਕ ਖਾਣੇ ਦੇ ਰਿਲੇਟਡ ਬਹੁਤ ਵੱਡਾ ਡਿਫਰੈਂਸ ਆ। ਬਾਕੀ ਤੁਹਾਡੇ ਲਾਈਫ ਸਟਾਈਲ 'ਤੇ ਆ, ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ। ਇੱਥੇ ਵੀ ਬਹੁਤ ਬੱਚੇ ਜੰਕ ਖਾਂਦੇ ਆ, ਬਾਹਰ ਖਾਂਦੇ ਆ, ਪਰ ਉੱਥੋਂ ਤੇ ਇੰਡੀਆ ਦੀ ਬੱਚਿਆਂ ਦੀ ਸਨੈਕਿੰਗ ਵੱਧ ਕਰਦੇ ਆ ਇੱਥੋਂ ਦੇ ਬੱਚਿਆਂ ਨਾਲੋਂ ਕੰਪੈਰੀਟਿਵਲੀ, ਜਿੰਨਾ ਮੈਂ ਪਰਸਨਲੀ ਦੇਖਿਆ ਗਾ, ਜਿਵੇਂ ਜਿੰਮ 'ਚ ਕੰਮ ਕਰਦੇ ਹੋਏ ਵੀ ਜਾਂ ਘਰੇ ਵੀ ਆਉਂਦੇ ਜਾਂਦੇ।
ਸੋ ਇਹ ਚੀਜ਼ਾਂ ਦੇ ਲਈ ਵੀ ਸਾਨੂੰ ਅਵੇਅਰ ਰਹਿਣਾ ਚਾਹੀਦਾ ਕਿ ਵੀ ਅਸੀਂ ਬੱਚਿਆਂ ਦਾ ਜਦੋਂ ਜਨਮ ਹੁੰਦਾ, ਉਹ ਕੰਟਰੀ ਕਿਹੜੀ ਸੀ, ਉੱਥੋਂ ਪਾਲਣ ਪੋਸ਼ਣ ਸਟਾਰਟਿੰਗ ਉਹਨਾਂ ਦੀ ਕਿਹੜੀ ਸੀ, ਇੱਥੇ ਆ ਕੇ ਜਦੋਂ ਮਰਜ ਹੁੰਦੇ ਆ ਕੀ ਡਿਫਰੈਂਸਸ ਹੁੰਦੇ ਆ। ਪਰ ਡੈਫੀਨੇਟਲੀ ਹਰ ਇੱਕ ਚੀਜ਼ ਤੇ ਵਰਕ ਜਿਹੜਾ ਉਹ ਚੱਲਣਾ ਚਾਹੀਦਾ, ਵਾਚ ਕਰਨਾ ਚਾਹੀਦਾ, ਨੋਟਿਸ ਕਰਨੀ ਚਾਹੀਦੀ ਹੈ, ਰਿਜ਼ਲਟ ਜਿਹੜੇ ਆ ਰਹੇ ਆ ਉਹਨਾਂ ਨੂੰ ਵੇਖਣਾ ਚਾਹੀਦਾ ਡੈਫੀਨੇਟਲੀ।
ਇੱਕ ਬੁੱਕ ਆ ਲੋਸਟ ਕਨੈਕਸ਼ਨਸ, ਉਹਦੇ ਵਿੱਚ ਇਹੀ ਕਿਹਾ ਵੀ ਅਸੀਂ ਐਜ਼ ਇਨਸਾਨ ਬਹੁਤ ਇਵੋਲਵ ਕਰ ਗਏ ਹਾਂ, ਬਹੁਤ ਬਦਲ ਗਏ ਆ ਇੰਨੇ ਸਾਲਾਂ 'ਚ, ਤੇ ਪਰ ਜਿਵੇਂ ਅੱਜ ਸਾਨੂੰ ਡਾਕਟਰਸ ਤੇ ਸਾਈਕੈਟਰਿਸਟ ਜੀਣ ਨੂੰ ਕਹਿੰਦੇ ਆ, ਉਹ ਉਹੀ ਤਰੀਕਾ ਜਿਹੜਾ ਲੱਖਾਂ ਸਾਲ ਪਹਿਲਾਂ ਹੁੰਦਾ ਸੀ। ਜਿਵੇਂ ਜਦੋਂ ਕਿਤੇ ਜਾਣਾ ਸੀ ਤੁਰ ਕੇ ਜਾਣਾ ਸੀ, ਹੁਣ ਅਸੀਂ ਡਰਾਈਵ ਕਰਕੇ ਜਾਂਦੇ ਹਾਂ। ਹਾਲਾਂਕਿ ਅਸੀਂ ਉਹ ਚੀਜ਼ ਨੂੰ ਐਲੀਮੀਨੇਟ ਨਹੀਂ ਕਰ ਸਕਦੇ ਕਿਉਂਕਿ ਗੱਡੀਆਂ ਬਹੁਤ ਜ਼ਰੂਰੀ ਆ ਇੱਕ ਥਾਂ ਤੋਂ ਦੂਜੇ ਥਾਂ ਤਾਈਂ ਅੱਜ ਪਹੁੰਚਣ ਲਈ, ਪਰ ਅਸੀਂ ਉਹੀ ਅੱਧਾ ਘੰਟਾ ਆਪਦੇ ਲਈ ਕੱਢ ਸਕਦੇ ਹਾਂ ਤਾਂ ਕਿ ਉਹ ਫਿਜ਼ੀਕਲ ਮੂਵਮੈਂਟ ਸਾਨੂੰ ਮਿਲ ਜੇ ਤੇ ਸਾਡੀ ਹੈਲਥ ਵਧੀਆ ਰਵੇ ਤੇ ਸਿਹਤ ਵਧੀਆ ਰਵੇ।
ਬਿਲਕੁਲ, ਸੁਪ੍ਰੀਤ ਨੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ। ਕਟਾਂਸ਼ ਹੈ ਦੋਸਤੋ, ਜਦੋਂ ਅਸੀਂ ਤੁਰ ਕੇ ਕਿਤੇ ਵੀ ਜਾਣਾ, ਚਾਹੇ ਸਕੂਲ ਜਾਣਾ, ਚਾਹੇ ਕੰਮ ਤੇ ਜਾਣਾ, ਤੇ ਫਿਰ ਸਾਨੂੰ ਲੱਗਿਆ ਕਿ ਸਾਈਕਲ ਬੜੀ ਵਧੀਆ ਚੀਜ਼ ਆਈ ਆ। ਸਾਈਕਲ ਇੱਕ ਅਮੀਰ ਲੋਕਾਂ ਕੋਲ ਹੁੰਦੀ ਸੀ, ਲੋਕ ਮੰਗ ਕੇ ਲਿਜਾਂਦੇ ਸੀ, ਤੇ ਫਿਰ ਉਹਦਾ ਅਲਟਰਨੇਟਿਵ ਆ ਗਿਆ, ਤੁਸੀਂ ਪੈਡਲ ਵੀ ਮਾਰਨੇ ਮੋਟਰਸਾਈਕਲ ਤੇ ਜਾਂ ਕਾਰ। ਉਹਨਾਂ ਚੀਜ਼ਾਂ ਦਾ ਨੁਕਸਾਨ ਜਿਹੜਾ ਭੁਗਤਿਆ, ਤੇ ਸਾਨੂੰ ਫਿਰ ਡਾਕਟਰ ਰਿਕਮੈਂਡ ਕੀ ਕਰ ਰਹੇ ਆ, ਤੁਸੀਂ ਜਿਹੜੀ ਇਲੈਕਟ੍ਰੋਨਿਕ ਬਾਈਕ ਰੱਖੋ ਘਰੇ ਜਾਂ ਬਾਹਰ ਜਾਓ ਜੇ ਵੈਦਰ ਠੀਕ ਆ ਤਾਂ, ਤੇ ਤੁਰ ਕੇ ਜਾਓ, ਉਦੋਂ ਅੱਗੇ ਤੇ ਵਾਕ ਕਰੋ। ਸੋ ਫਿਰ ਬੇਸਿਕ ਉੱਥੇ ਆ ਰਹੇ ਆ, ਜਿਹੜੀਆਂ ਚੀਜ਼ਾਂ ਦੇ ਨਾਲੋਂ ਸਾਨੂੰ ਰੂਟ ਦੇ ਨਾਲੋਂ ਨਹੀਂ ਟੁੱਟਣਾ ਚਾਹੀਦਾ। ਤੇ ਕਦੇ ਅਸੀਂ ਪੁਰਾਣੇ ਟਾਈਮਾਂ ਦੇ ਵਿੱਚ ਬਰਗਰ ਵਗੈਰਾ ਨਹੀਂ ਖਾਧੇ ਹੁੰਦੇ, ਪੀਜ਼ੇ ਨਹੀਂ ਖਾਧੇ ਹੁੰਦੇ, ਖਾਂਦੇ ਕੀ ਸੀਗੇ, ਖੇਤੋਂ ਮੂਲੀ ਪੱਟ ਕੇ ਖਾ ਲਈ, ਗਾਜਰਾਂ ਖਾ ਲਈਆਂ, ਗੋਂਗਲੂ ਖਾ ਲਏ ਜਾਂ ਨੈਚੁਰਲ ਸਬਜ਼ੀਆਂ ਖਾਂਦੇ ਸੀਗੇ।
ਉਹੀ ਨੈਚੁਰਲ ਚੀਜ਼ਾਂ।
ਤੇ ਉਹਨਾਂ ਲਈ ਫਿਰ ਡਾਕਟਰ ਰਿਕਮੈਂਡ ਕਰ ਰਹੇ, ਡਾਈਟੀਸ਼ੀਅਨ, ਤੁਸੀਂ ਵੀ ਕਰ ਰਹੇ ਹੋ। ਤੇ ਆਪਾਂ ਬਹੁਤ ਧੰਨਵਾਦ। ਨੈਕਸਟ ਟੌਪਿਕ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਇੱਕ ਬਰੀਕੀ ਵਾਲਾ ਟੌਪਿਕ ਹੋਵੇਗਾ, ਜਿਵੇਂ ਆਪਾਂ ਡਿਸਕਸ ਕੀਤਾ ਸੀ ਪਹਿਲਾਂ। ਤੇ ਬਹੁਤ ਧੰਨਵਾਦ, thank you Supreet.
ਧੰਨਵਾਦ, ਧੰਨਵਾਦ ਤੁਹਾਡਾ।
ਗੁੜੀਆ ਹੋਣੀ ਜਿਉਂਦੇ ਰਹਿਣ, ਤੁਸੀਂ ਵੀ ਜਿਉਂਦੇ ਵਸਦੇ ਹੱਸਦੇ ਰਹੋ। ਦੋਸਤੋ, ਜਰੂਰ ਨਿੱਕੀ ਨਿੱਕੀ ਚੀਜ਼ ਨੂੰ ਨੋਟਿਸ ਕਰਿਓ। ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਪੋਡਕਾਸਟ ਦੀ ਸੀਰੀਜ਼ ਦੇ ਵਿੱਚ, ਫਿਰ ਇੱਕ ਹੋਰ ਬਰੀਕੀ ਦੇ ਵਿੱਚ ਸਟੱਡੀ ਕਰਕੇ ਲੈ ਕੇ ਆਉਣਗੇ ਸੁਪ੍ਰੀਤ ਕੌਰ ਆਪਣੇ ਨਾਲ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।